ਕਿ ਅਸੀਂ ਤਾਂ ਜੰਗਲ ਨੂੰ ਜੰਗਲ ਹੀ ਸਮਝ ਕੇ ਆਏ ਸੀਗੇ, ਪਰ ਇਹ ਤਾਂ ਉਹ ਜੰਗਲ ਨਿਕਲਿਆ ਜਿੱਥੋਂ ਗੁਰੂ ਸਾਹਿਬ ਆਪਣੇ, ਮਤਲਬ ਇਹ ਬੜਾ ਇਤਿਹਾਸਕ ਜਿਹੜਾ ਉਹਨਾਂ ਨੇ ਪੈਂਡਾ ਮਾਛੀਵਾੜੇ ਦੇ ਜੰਗਲਾਂ ਤੋਂ ਜਿਹੜਾ ਆਪਾਂ ਸੁਣਦੇ ਹਾਂ ਵੀ ਉਹ ਜੰਗਲ ਦਾ ਜਿਹੜਾ ਬਚਿਆ ਹੋਇਆ ਅੰਸ਼ ਹੈ, ਉਹ ਜੰਗਲ ਹੈ, ਤੇ ਉਸ ਜੰਗਲ ਦਾ ਹੁਣ ਅਸੀਂ ਜਿਹੜਾ ਬਚੇ ਖੁਚੇ ਦਾ ਉਜਾੜਾ ਦੇਖ ਰਹੇ ਹਾਂ।
ਇੱਥੋਂ ਹੀ ਫਿਰ ਇਹ ਮਤਲਬ ਕਿ ਹਵਾਲਾ ਫਿਰ ਇਹੀ ਮਿਲਦਾ ਵੀ ਇੱਥੋਂ ਹੀ ਗੁਜ਼ਰੇ ਗੁਰੂ ਸਾਹਿਬ, ਉਹੀ ਜੰਗਲ ਹੈ ਜਿਹਦਾ ਅੱਜ ਉਜਾੜਾ ਕਰ ਰਹੇ ਜੀ ਫਿਰ ਇਹ।
ਸਤਾਰਾਂ ਸੌ ਚਾਰ ਈਸਵੀ ਨੂੰ ਬਾਰਾਂ ਪੋਹ ਵਾਲੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜੇ ਤੋਂ ਕਟਾਣਾ, ਲੱਲਾਂ, ਕੁੱਬੇ ਹੁੰਦੇ ਹੋਏ ਇਸ ਨਗਰ ਪਹੁੰਚੇ।
ਜੇ ਅਸੀਂ ਜੰਗਲ ਦੇ ਵਿੱਚ ਜਿਹੜਾ ਕਹਿੰਦੇ ਜੀ ਇੱਕ ਦਰਖਤ ਨਹੀਂ ਵੱਢਿਆ ਜਾਊਗਾ, ਘੱਟੋ ਘੱਟ ਅਸੀਂ ਦੋ ਸੌ ਮੀਟਰ ਦੇ ਸਟ੍ਰੈਚ ਦੇ ਵਿੱਚ ਹੀ ਵੀਹ ਪੱਚੀ ਵੱਡੇ ਵੱਡੇ ਦਰਖਤ ਵੱਢੇ ਹੋਏ ਦੇਖੇ ਆ। ਲੇਬਰ ਉੱਥੇ ਹੀ ਰੋਟੀ ਬਣਾ ਰਹੀ ਹੈ, ਉੱਥੇ ਹੀ ਆਪਣਾ ਜੰਗਲ ਪਾਣੀ ਲਈ ਜਾ ਰਹੀ ਹੈ। ਜੰਗਲ, ਉਸ ਜੰਗਲ ਦੇ ਵਿੱਚ ਤਾਂ ਇਹਨਾਂ ਨੇ ਗੰਦ ਪਾ ਕੇ ਰੱਖ ਦਿੱਤਾ, ਉੱਥੇ ਤਾਂ ਬੰਦਾ ਤੁਰ ਨਹੀਂ ਸਕਦਾ ਹੁਣ ਜੋ ਹਾਲਾਤ ਕੀਤੇ ਹੋਏ ਨੇ। ਦਿੱਲੀ ਦੇ ਵਿੱਚ ਜੇ ਇੱਕ ਦਰਖਤ ਵੱਢਣਾ ਹੋਵੇ ਤਾਂ ਸੁਪਰੀਮ ਕੋਰਟ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ। ਇੱਥੇ ਸਾਡਾ ਫੋਰੈਸਟ ਐਕਟ ਜਿਹੜਾ ਜੰਗਲ ਦਾ ਕਾਨੂੰਨ ਬਣਿਆ ਹੋਇਆ, ਉਹ ਕਾਨੂੰਨ ਦੀਆਂ ਧੱਜੀਆਂ ਸਾਡੇ ਡਿਪਾਰਟਮੈਂਟ ਕਿੱਦਾਂ ਉਡਾ ਰਹੇ ਨੇ, ਉਹ ਅਸੀਂ ਦੇਖ ਹੀ ਰਹੇ ਹਾਂ।
ਵੀ ਉਹਦੇ ਉੱਤੇ ਲਿਖਿਆ ਸੀਗਾ ਵੀ ਇਹ ਜਿਹੜੀ ਨਹਿਰ ਆ ਰੋਪੜ ਤੋਂ ਲੈ ਕੇ ਬਰਨਾਲੇ ਤੱਕ ਪੱਕੀ ਹੋ ਰਹੀ ਹੈ, ਅਸੀਂ ਥੱਲਾ ਚੌੜਾ ਨਹੀਂ ਕਰਾਂਗੇ। ਫਿਰ ਅਸੀਂ ਐਸ ਡੀ ਐਮ ਸਾਹਿਬ ਨੂੰ ਫੋਨ ਲਾਇਆ, ਉਹ ਕਹਿੰਦੇ ਮੇਰੇ ਨੌਲੇਜ 'ਚ ਹੀ ਨਹੀਂ ਗਿਆ।
ਐਸ ਡੀ ਐਮ ਕਹਿੰਦਾ?
ਹਾਂਜੀ, ਵੀ ਇੱਧਰ ਇਹ ਨਹਿਰ ਪੱਕੀ ਹੋ ਰਹੀ ਹੈ।
ਜਾਂ ਤਾਂ ਇਹਨਾਂ ਤੇ ਪਰਚਾ ਬਣਦਾ ਜਾਂ ਫਿਰ ਅਧਿਕਾਰੀ ਤੇ ਪਰਚਾ ਬਣਦਾ ਜੀ, ਜਿਹਨੂੰ ਇਹ ਨਹੀਂ ਪਤਾ ਹੈਗਾ ਵੀ ਹੁਣ ਇੱਥੇ ਹੋ ਕੀ ਰਿਹਾ।
ਸੈਂਕੜਿਆਂ ਦੇ ਹਿਸਾਬ ਨਾਲ ਟਿੱਪਰ ਇੱਥੋਂ ਮਿੱਟੀ ਦੇ ਭਰ ਭਰ ਜਾ ਰਹੇ ਨੇ, ਕਿੱਥੇ ਜਾ ਰਹੇ ਨੇ? ਜੋ ਦਰਖਤ ਵੱਢੇ ਜਾ ਰਹੇ ਨੇ, ਉਹਨਾਂ ਦੀ ਪਰਮਿਸ਼ਨ ਕਿਹਨੇ ਦਿੱਤੀ ਆ? ਸਾਨੂੰ ਕਾਫੀ ਸਾਲ
ਦਰਖਤ ਦਰਖਤ ਜੀਵ ਜੰਤੂ ਵੀ ਵੱਢਦੇ ਵਿੱਚ। ਕਿ ਰਿਚਾਰਜ ਦੀ ਗੱਲ ਆਉਂਦੀ ਹੈ ਕਪਿਲ ਜੀ, ਰਿਚਾਰਜ ਵੀ ਕਰ ਕਰਾਵਾਂਗੇ, ਉਹ ਕਹਿੰਦੇ ਪੈਪ ਪਾ ਦਾਂਗੇ ਜੀ ਤੁਹਾਨੂੰ, ਸਾਈਡਾਂ ਤੇ ਪਾ ਦਾਂਗੇ, ਉਹ ਚੀਜ਼ ਕੀ ਹੈ, ਉਹ ਥੋੜ੍ਹਾ ਦੱਸੋ।
ਸਰ, ਉਹ ਸਿਰਫ ਗੁੰਮਰਾਹ ਕਰਨ ਦੀ ਗੱਲਾਂ ਨੇ। ਕਦੇ ਵੀ ਪਾਣੀ ਦਾ ਰੀਚਾਰਜ ਨਹਿਰ ਦੇ ਬੈੱਡ ਦੇ ਵਿੱਚ ਕੋਈ ਰੀਚਾਰਜ ਵੈਲ ਬਣ ਹੀ ਨਹੀਂ ਸਕਦਾ। ਜੇ ਬਣਾ ਵੀ ਦੇਣਗੇ, ਪਾਈਪ ਪਾ ਦੇਣਗੇ, ਉਹ ਪਹਿਲੀ ਗੱਲ ਚੋਕ ਹੋ ਜਾਏਗਾ। ਦੂਜੀ ਗੱਲ ਹੈ ਕਿ ਉਸ ਵੈਲ ਦੇ ਰਾਹੀਂ, ਉਸ ਪਾਈਪਾਂ ਦੇ ਰਾਹੀਂ ਗੰਦਾ ਪਾਣੀ, ਕਿਉਂਕਿ ਮਿੱਟੀ ਸਮੇਤ ਜੇ ਹੋਰ ਵੀ ਜੋ ਉਹਦੇ 'ਚ ਗੰਦ ਹੋਊਗਾ, ਉਹ ਵੀ ਉਹਦੇ ਵਿੱਚ ਜ਼ਮੀਨ 'ਚ ਚੱਲ ਜਾਊਗਾ। ਜਦੋਂ ਕੰਮ ਹੋ ਗਿਆ, ਪਾਣੀ ਛੱਡਿਆ ਗਿਆ, ਉਹ ਰੀਚਾਰਜ ਵੈਲ ਚੋਕ ਹੋ ਗਏ ਜਾਂ ਗੰਦਾ ਪਾਣੀ ਨੀਚੇ ਚਲਾ ਗਿਆ, ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਵਾਤਾਵਰਨ ਨਾਲ ਤਾਂ ਕੋਈ ਲੈਣਾ ਦੇਣਾ ਹੈ ਹੀ ਨਹੀਂ।
ਜਿੰਨੀ ਚੌੜੀ ਨਹਿਰ ਹੈ, ਉਸ ਤੋਂ ਜ਼ਿਆਦਾ ਚੌੜਾ ਜੰਗਲ ਉਹਦੇ ਨਾਲ ਹੈ। ਉਹਨੂੰ ਸਾਰਿਆਂ ਨੂੰ ਜੋ ਅਸੀਂ ਉਜਾੜ ਦਿਆਂਗੇ ਤਾਂ ਫਿਰ ਕਾਹਦੇ ਰੀਚਾਰਜ ਵੈਲ, ਤੇ ਫਿਰ ਸਾਡਾ ਇਤਿਹਾਸਕ ਜੰਗਲ ਹੋਵੇ? ਮੈਨੂੰ ਤਾਂ ਕੋਈ ਗੱਲ ਹੀ ਨਹੀਂ ਸਮਝ ਆ ਰਹੀ ਇੱਥੇ, ਮਤਲਬ ਇਹ ਸਰਕਾਰਾਂ ਦਾ ਦਿਮਾਗ ਚੱਲਦਾ ਕਿੱਦਾਂ।
ਗੱਲ ਇਹ ਹੈ ਕਿ ਜਿਹੜੀ ਡੀ ਪੀ ਆਰ ਆ, ਉਹ ਇੱਕ ਪਬਲਿਕ ਡਾਕੂਮੈਂਟ ਹੈ। ਉਹਦੀ ਜੇ ਜੇ ਮਨ ਦੇ ਮੈਲ ਨਹੀਂ ਹੈਗਾ ਤੇ ਲੋਕਾਂ ਨੂੰ ਦੇਣ 'ਚ ਕੀ ਹਰਜ ਹੈ? ਇੱਕ ਕਮੇਟੀ ਨੇ ਪਝੱਤਰ ਹਜ਼ਾਰ ਗੁਣਾ ਜਿੰਨੀ ਉਹਦੀ ਉਮਰ ਸੀ ਦਰਖਤ ਦੀ, ਉਹਦੀ ਮੰਨ ਲਓ ਜੇ ਦਸ ਸਾਲ ਦੀ ਉਮਰ ਹੈ ਤੇ ਸਾਢੇ ਸੱਤ ਲੱਖ ਰੁਪਏ ਦੀ ਇੱਕ ਕੀਮਤ ਕੱਢੀ ਸੀ ਕਿ ਇਹ ਦਰਖਤ ਦੀ ਕੀਮਤ ਹੋਣੀ ਚਾਹੀਦੀ ਹੈ। ਜੇ ਪੰਜਾਹ ਸਾਲ ਦਾ ਹੋਇਆ, ਤੁਸੀਂ ਲਾ ਲਓ ਕਿੰਨੇ ਦਾ ਹੋ ਗਿਆ, ਪੈਂਤੀ ਛੱਤੀ ਲੱਖ ਦਾ। ਇਹ ਸਾਡੇ ਲਈ ਇੰਨੇ ਕੀਮਤੀ ਨੇ ਕਿ ਸਾਨੂੰ ਇੰਨੀ ਆਕਸੀਜਨ ਦਿੰਦੇ ਨੇ, ਇਹ ਚੱਕ ਕੇ ਮਿੰਟ ਲਾਉਂਦੇ ਵੱਢਣ ਨੂੰ।
ਪਰ ਤੁਹਾਨੂੰ ਲੱਗਦਾ ਵੀ ਲੋਕਾਂ ਦੇ ਇਹ ਮੁੱਦੇ ਰਹਿ ਗਏ ਆ? ਕਿਉਂਕਿ ਸਰਕਾਰਾਂ ਵੱਲੋਂ ਵੀ ਹਜ਼ਾਰ ਰੁਪਇਆ ਸਕੀਮ ਦਿੱਤੀ ਜਾਊਗੀ, ਕਣਕ ਤੁਹਾਨੂੰ ਫ੍ਰੀ ਦੇ ਦਾਂਗੇ ਜੀ, ਇਹ ਇਹਨਾਂ ਨੂੰ ਮੁੱਦੇ ਕਿਹਾ ਜਾਂਦਾ ਵੀ ਇਹ ਤੁਹਾਨੂੰ ਸਹੂਲਤਾਂ ਦੇ ਰਹੇ ਆ, ਇਹ ਤੁਹਾਡੇ ਬਹੁਤ ਵੱਡੇ ਮੁੱਦੇ ਸੀਗੇ, ਪਰ ਹੁਣ ਇਹ ਅਸੀਂ ਖਤਮ ਕਰ ਦੇਣੇ ਆ।
ਤੁਹਾਨੂੰ ਲੱਗਦਾ ਵੀ ਜਿਹੜੇ ਆ এনवायਰਮੈਂਟਲ ਹੈਗੇ, ਇਹ ਲੋਕਾਂ ਦੇ ਮੁੱਦੇ ਰਹਿ ਗਏ ਆ ਜੀ, ਤਾਂ ਹੀ ਇਸੇ ਕਰਕੇ ਮੇਰੇ ਖਿਆਲ ਸਰਕਾਰਾਂ ਨਹੀਂ ਜਾਗਦੀਆਂ ਜੀ।
ਇਹ ਅਸੀਂ ਮੱਤੇਵਾੜੇ ਵੀ ਦੇਖਿਆ ਸੀ ਤੇ ਇਹ ਅਸੀਂ ਹੁਣ ਬੁੱਢੇ ਦਰਿਆ ਦੇ ਮਸਲੇ ਤੇ ਵੀ ਦੇਖਿਆ ਤੇ ਇਹਦੇ ਤੇ ਵੀ ਦੇਖ ਰਹੇ ਹਾਂ ਕਿ ਸਰਕਾਰ ਕਹਿੰਦੀ ਹੈ ਚੁੱਪ ਹੀ ਵੱਟ ਲਓ, ਆਪੇ ਸਰ ਜਾਊਗਾ।
ਐਸਡੀਐਮ ਪਾਇਲ ਨੂੰ ਅਸੀਂ ਐਨਜੀਟੀ ਦੇ ਵਿੱਚ ਰਿਸਪੋਂਡੈਂਟ ਬਣਾਉਣ ਜਾ ਰਹੇ ਹਾਂ।
ਸਾਡੀਆਂ ਪਹਿਲਿਆਂ ਦਾ ਨਿਸ਼ਾਨੀ ਹੀ ਖਤਮ ਕਰਤੀ ਉਹਨਾਂ ਨੇ, ਕੋਈ ਸਾਡੀ ਇਤਿਹਾਸਕ ਨਹੀਂ, ਉੱਥੇ ਪੱਥਰ ਲਾਤਾ। ਹੁਣ ਅਸੀਂ ਪੱਥਰਾਂ ਨੂੰ ਮੱਥਾ ਟੇਕ ਕੇ ਉਹਨਾਂ ਸਾਨੂੰ ਕੋਈ ਅਸੀਂ ਬੱਚਿਆਂ ਨੂੰ ਇਹ ਤਾਂ ਨਹੀਂ ਦੱਸ ਸਕਦੇ ਵੀ ਸਾਡਾ ਇੱਥੇ ਨਿਸ਼ਾਨੀ ਰਹਿ ਗਈ। ਹੁਣ ਐਸਡੀਐਮ ਨੇ ਤਾਂ ਕੋਣੇ ਜੀਭ ਲਾਤੀ ਜੀ, ਮੈਨੂੰ ਪਤਾ ਨਹੀਂ। ਕੱਲ੍ਹ ਨੂੰ ਇਹ ਵੀ ਇਹ ਵੀ ਆ ਕੇ ਕਹਿ ਸਕਦੀ ਮੇਰੇ ਕੋਲ ਤਾਂ ਕੋਈ ਆਇਆ ਹੀ ਨਹੀਂ।
ਰੋਪੜ ਤੋਂ ਲੈ ਕੇ ਦੁਰਾਹੇ ਤੱਕ ਜਾਂ ਫਿਰ ਅਬੋਹਰ ਤੱਕ ਅੱਗੇ ਜਿਹੜੀ ਨਹਿਰ ਚੌੜੀ ਹੋ ਰਹੀ ਹੈ, ਉਹਨੂੰ ਲੈ ਕੇ ਜਿੱਥੇ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਵੀ ਵਿਕਾਸ ਕਰ ਰਹੇ ਹਾਂ, ਉੱਥੇ ਵਿਨਾਸ਼ ਕਿਵੇਂ ਕੀਤਾ ਜਾ ਰਿਹਾ, ਉਹਦੇ ਲਈ ਅਸੀਂ ਲਗਾਤਾਰ ਕਵਰੇਜ ਵੀ ਕਰ ਰਹੇ ਹਾਂ, ਕਵਰ ਕਰ ਰਹੇ ਹਾਂ। ਤੇ ਕਿਵੇਂ ਉਸ ਵਿਕਾਸ ਦੇ ਨਾਂ ਤੇ ਜੰਗਲੀ ਜੀਵਾਂ ਦਾ ਤੇ ਜੰਗਲਾਂ ਦਾ ਜਾਂ ਫਿਰ ਦਰਖਤਾਂ ਦਾ ਉਜਾੜਾ ਕੀਤਾ ਜਾ ਰਿਹਾ, ਉਹ ਤੁਸੀਂ ਸਾਰਾ ਦੇਖਿਆ। ਤੇ ਉਸ ਨੂੰ ਲੈ ਕੇ ਪਿੰਡ ਰਾਮਪੁਰ ਪੈਂਦਾ ਜੀ, ਲੁਧਿਆਣਾ ਜ਼ਿਲ੍ਹੇ ਦਾ ਪਿੰਡ ਹੈ ਰਾਮਪੁਰ। ਤਾਂ ਨੀਲੋਂ ਪੁਲ ਟੱਪ ਕੇ ਜਦੋਂ ਆਪਾਂ ਆਉਂਦੇ ਹਾਂ ਦੁਰਾਹੇ ਵੱਲ ਨੂੰ, ਤਾਂ ਰਸਤੇ ਦੇ ਵਿੱਚ ਹੀ ਰੋਡ ਦੇ ਉੱਤੇ ਹੀ ਆਉਂਦਾ ਹੈ ਰਾਮਪੁਰ ਪਿੰਡ। ਤਾਂ ਉਹਨਾਂ ਪਿੰਡ ਵਾਸੀਆਂ ਦੇ ਨਾਲ ਇਸ ਕਮੇਟੀ ਨੇ ਇੱਕ ਮੀਟਿੰਗ ਕੀਤੀ ਹੈ, ਜਸਕੀਰਤ ਜੀ ਨੇ, ਕਪਿਲ ਅਰੋੜਾ ਸਾਹਿਬ ਨੇ, ਤਾਂ ਪਿੰਡ ਵਾਸੀ ਨੇ, ਪਿੰਡ ਦੀ ਪੰਚਾਇਤ ਹੈ, ਕਿਸਾਨ ਯੂਨੀਅਨ ਦੇ ਆਗੂ ਨੇ। ਗੱਲਬਾਤ ਕਰਦੇ ਹਾਂ। ਜਸਕੀਰਤ ਜੀ, ਕੀ ਮੀਟਿੰਗ ਲਈ ਗਈ ਹੈ ਜੀ ਜਾਂ ਕੀ ਤੁਸੀਂ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ?
ਦੇਖੋ, ਅਸੀਂ ਤਾਂ ਇੱਥੇ ਆਏ ਸੀਗੇ ਜੀ, ਜਿਵੇਂ ਅਸੀਂ ਹਫਤਾ ਪਹਿਲਾਂ ਵੀ ਆਏ ਸੀ, ਦੇਖਣ ਆਏ ਸੀਗੇ ਕਿ ਕੀ ਇਸ ਤੇ ਇੱਥੇ ਚੱਲ ਰਿਹਾ।
ਜੀ
ਤੇ ਸਮਿਤਾ ਭੈਣ ਜੀ ਨੇ ਦੱਸਿਆ ਕਿ ਇੱਥੇ ਪਿੰਡ ਵਾਲਿਆਂ ਨੂੰ ਅਸੀਂ ਇਕੱਠੇ ਕੀਤਾ ਹੋਇਆ ਤੇ ਆਪਾਂ ਗੱਲਬਾਤ ਕਰੀਏ ਵੀ ਇੱਥੇ ਜੋ ਚੱਲ ਰਿਹਾ, ਕਿਉਂਕਿ ਇਹਨਾਂ ਨੂੰ ਜ਼ਮੀਨੀ ਪੱਧਰ ਤੇ ਹਕੀਕਤ ਜਿਹੜੀ ਹੈ ਪਤਾ ਹੈ।
ਜੀ
ਤੇ ਅਸੀਂ ਉਹ ਗੱਲਬਾਤ ਕਰਨ ਆਏ ਸੀਗੇ ਤੇ ਜੋ ਅੱਜ ਹਾਲਾਤ ਦੇਖੇ, ਜੰਗਲ ਦਾ ਜੋ ਉਜਾੜਾ ਹੋ ਰਿਹਾ, ਤੇ ਉਸ ਤੋਂ ਬਾਅਦ ਜਦੋਂ ਗੱਲਬਾਤ ਕੀਤੀ ਤੇ ਮੈਨੂੰ ਤਾਂ ਸਭ ਤੋਂ ਜ਼ਿਆਦਾ ਗੱਲ ਜਿਹੜੀ ਅੱਜ ਲੱਗੀ ਇੱਥੇ ਆ ਕੇ, ਉਹ ਇਹ ਲੱਗੀ ਕਿ ਅਸੀਂ ਤਾਂ ਜੰਗਲ ਨੂੰ ਜੰਗਲ ਹੀ ਸਮਝ ਕੇ ਆਏ ਸੀਗੇ, ਪਰ ਇਹ ਤਾਂ ਉਹ ਜੰਗਲ ਨਿਕਲਿਆ ਜਿੱਥੋਂ ਗੁਰੂ ਸਾਹਿਬ ਆਪਣੇ ਮਤਲਬ ਇਹ ਬੜਾ ਇਤਿਹਾਸਕ ਜਿਹੜਾ ਉਹਨਾਂ ਨੇ ਪੈਂਡਾ ਮਾਛੀਵਾੜੇ ਦੇ ਜੰਗਲਾਂ ਤੋਂ ਜਿਹੜਾ ਆਪਾਂ ਸੁਣਦੇ ਹਾਂ ਵੀ ਉਹ ਜੰਗਲ ਦਾ ਜਿਹੜਾ ਬਚਿਆ ਹੋਇਆ ਅੰਸ਼ ਹੈ, ਉਹ ਜੰਗਲ ਹੈ।
ਜੀ ਜੀ ਜੀ
ਤੇ ਉਸ ਜੰਗਲ ਦਾ ਹੁਣ ਅਸੀਂ ਜਿਹੜਾ ਬਚੇ ਖੁਚੇ ਦਾ ਉਜਾੜਾ ਦੇਖ ਰਹੇ ਹਾਂ। ਤੇ ਇਹ ਤੇ ਹੋਰ ਵੀ ਬੜੀ ਗੱਲ ਜਿਹੜੀ ਹੈ, ਬੜੀ ਇੱਕ ਮਾੜੀ ਗੱਲ ਲੱਗੀ ਮੈਨੂੰ ਵੀ ਅਸੀਂ ਤਾਂ ਚਲੋ ਪਵਨ ਗੁਰੂ ਪਾਣੀ ਪਿਤਾ, ਇੱਕ ਜਨਰਲ ਜੰਗਲ ਜੰਗਲ ਦੀ ਜਿਹੜੀ ਗੱਲ ਸੀਗੀ ਉਹ ਸੋਚ ਕੇ ਇੱਥੇ ਆਏ ਸੀਗੇ, ਇਹ ਇਤਿਹਾਸਕ ਜੰਗਲ ਹੈ ਜਿਹੜਾ ਉਹ ਨਿਕਲਿਆ।
ਪਰ ਇਹ ਇਤਿਹਾਸਕ ਜੰਗਲ ਹੈ।
ਤੇ ਇਹ ਬਾਪੂ ਜੀ ਪਿੱਛੇ ਖੜੇ ਨੇ, ਇਹਨਾਂ ਨੇ ਦੱਸਿਆ ਕਿ ਇੱਥੇ ਇਸੇ ਪਿੰਡ ਤੋਂ ਬਾਬਾ ਭਾਰਾ ਮੱਲ ਜੀ ਹੋਏ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਜਦੋਂ ਇੱਥੋਂ ਲੰਘੇ ਤੇ ਉਹਨਾਂ ਨੂੰ ਦੁੱਧ ਦਾ ਲੰਗਰ ਛਕਾਇਆ। ਕਿਉਂ ਜੀ, ਠੀਕ ਕਹਿ ਰਿਹਾ ਮੈਂ?
ਹਾਂਜੀ, ਇਹੀ ਹੋਇਆ ਜੀ ਬਾਪੂ ਜੀ।
ਹਾਂਜੀ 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 ਹਾਂਜੀ। ਸਤਾਰਾਂ ਸੌ ਚਾਰ ਈਸਵੀ ਨੂੰ ਬਾਰਾਂ ਪੋਹ ਵਾਲੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜੇ ਤੋਂ ਕਟਾਣਾ, ਲੱਲਾਂ ਕੁੱਬੇ ਹੁੰਦੇ ਹੋਏ ਇਸ ਨਗਰ ਪਹੁੰਚੇ।
ਜੀ ਜੀ
ਇਸ ਨਗਰ ਵਿੱਚ ਜਦ ਪਹੁੰਚੇ ਤਾਂ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਆ ਪਿੰਡ ਦੇ ਬਾਹਰ, ਉੱਥੇ ਆ ਕੇ ਉਹਨਾਂ ਦਾ ਪਲੰਘਾ ਟਿਕਾਇਆ ਗਿਆ, ਕਿਉਂਕਿ ਭਾਈ ਧਰਮ ਸਿੰਘ, ਭਾਈ ਦਇਆ ਸਿੰਘ ਮੂਹਰਲੇ ਪਾਵਿਆਂ ਨਾਲ, ਮਗਰਲੇ ਪਾਵਿਆਂ ਨਾਲ ਲੱਗੇ ਹੋਏ ਸੀ, ਭਾਈ ਗਨੀ ਖਾਂ, ਨਬੀ ਖਾਂ ਅਗਲੇ ਪਾਵਿਆਂ ਨਾਲ ਲੱਗੇ ਹੋਏ ਸੀ ਪਲੰਘ ਦੇ।
ਜੀ
ਭਾਈ ਮਾਨ ਸਿੰਘ ਚੌਰ ਕਰ ਰਹੇ ਸੀ।
ਜੀ
ਤੇ ਉਹ ਜਦ ਗੁਰੂ ਸਾਹਿਬ ਦਾ ਪਲੰਘਾ ਰੇਰੂ ਦੇ ਦਰਖਤ ਥੱਲੇ ਰੱਖਿਆ ਗਿਆ ਤਾਂ ਉਸ ਮਾਈ ਦਾ ਪੁੱਤਰ ਇੱਕ ਬਾਬਾ ਭਾਰਾ ਮੱਲ ਡੰਗਰ ਚਾਰਦਾ ਸੀ।
ਅੱਛਾ ਜੀ।
ਤੇ ਉਹ ਜਦ ਜਾ ਕੇ ਆਪਦੀ ਮਾਂ ਨੂੰ ਕਹਿੰਦਾ, ਮਾਂ ਆਨੰਦਪੁਰ ਵਾਲਾ ਗੁਰੂ ਆਪਣੇ ਪਿੰਡ ਆਇਆ। ਉਹ ਕਹਿੰਦੀ ਕਿਵੇਂ? ਕਹਿੰਦਾ ਉਹਦੀਆਂ ਆਹ ਨਿਸ਼ਾਨੀਆਂ ਜਿਹੜੀਆਂ ਤੂੰ ਦੱਸਦੀ ਹੁੰਦੀ ਐ ਵੀ ਉਹਨਾਂ ਦੀਆਂ ਸਾਰੀਆਂ ਨਿਸ਼ਾਨੀਆਂ ਨੇ। ਉਹ ਕਹਿੰਦੀ ਪੁੱਤ ਛੇਤੀ ਕਰ। ਉਹਨੇ ਆਪਦੇ ਘਰੋਂ ਦੁੱਧ ਦੀ ਕਾੜਨੀ ਚੱਕੀ ਤੇ ਕਿਉਂਕਿ ਗੁਰੂ ਸਾਹਿਬ ਨੇ ਨਾ ਕਟਾਣੇ ਕੁਛ ਛਕਿਆ ਸੀ, ਮਾਛੀਵਾੜੇ ਤੋਂ ਵੀ ਉਸੇ ਤਰ੍ਹਾਂ ਭੁੱਖਣ ਭਾਣੇ ਆਏ ਸੀ। ਇਸ ਸਥਾਨ ਤੇ ਬਾਬਾ ਭਾਰਾ ਮੱਲ ਜੀ ਨੇ, ਬਾਬਾ ਮਾਤਾ ਜੀ ਨੇ, ਮਾਤਾ ਭਾਗੋ ਦਾ ਨਾਂ ਸੀ ਉਹਦੀ ਮਾਤਾ ਦਾ, ਉਹਨਾਂ ਨੂੰ ਦੁੱਧ ਛਕਾਇਆ। ਦੁੱਧ ਛਕਾਇਆ ਤਾਂ ਉਹਨਾਂ ਨੇ ਫਿਰ ਵਰ ਦਿੱਤਾ, ਕਹਿੰਦੇ ਵੀ ਇਹ ਮਾਂਗਟ, ਇਹਦਾ ਮਾਂਗਟ ਬਹੁਤ ਬੜਾ ਮਾਂਗਟ ਬਣੂਗਾ ਭਾਰਾ ਮੱਲ। ਕਹਿੰਦੀ ਇਹਦੇ ਸੰਤਾਨ ਤਾਂ ਦੇਸਾਂ ਵਿਦੇਸਾਂ ਦੇ ਵਿੱਚ ਝੰਡੇ ਝੂਲਣਗੇ ਤੇ ਇਹਦੇ ਬਹੁਤ ਬੜੇ ਬੜੇ ਅਫਸਰ ਯੋਧੇ ਹੋਣਗੇ ਇਸ ਦੀ ਸੰਤਾਨ ਦੇ ਵਿੱਚ। ਤੇ ਅੱਜ ਬਈ ਸਵਾ ਮਣ ਨੂਣ ਇੱਕ ਟਾਈਮ ਇਹਦੀ ਤੌੜੀ 'ਚ ਪਊਗਾ। ਗੁਰੂ ਸਾਹਿਬ ਨੇ ਉਦੋਂ ਬਚਨ ਕੀਤੇ ਸੀ ਵੀ ਸਵਾ ਮਣ ਨੂਣ ਇੱਕ ਟਾਈਮ ਬਾਬਾ ਭਾਰਾ ਮੱਲ ਦੀ ਔਲਾਦ ਦੀ ਤੌੜੀ 'ਚ ਪਊਗਾ। ਹੁਣ ਤਾਂ ਕਈ ਕੁਆਂਟਲ ਪੈ ਜਾਂਦਾ, ਹੁਣ ਤਾਂ ਤੁਹਾਨੂੰ ਪਤਾ ਹੀ ਹੈ ਅਠਾਰਾਂ ਪਿੰਡ ਨੇ ਸਾਡੇ ਮਾਂਗਟਾਂ ਦੇ ਆਲੇ ਦੁਆਲੇ। ਤੇ
ਯਾਨੀ ਕਿ ਇੱਥੋਂ ਹੀ ਫਿਰ ਇਹ ਮਤਲਬ ਕਿ ਹਵਾਲਾ ਫਿਰ ਇਹੀ ਮਿਲਦਾ ਵੀ ਇੱਥੋਂ ਹੀ ਗੁਜ਼ਰੇ ਗੁਰੂ ਸਾਹਿਬ, ਉਹੀ ਜੰਗਲ ਹੈ ਜਿਹਦਾ ਅੱਜ ਉਜਾੜਾ ਕਰ ਰਹੇ ਜੀ ਫਿਰ ਇਹ, ਤੇ ਫਿਰ ਇਹਦਾ ਵਿਰੋਧ ਕਰਦੇ ਹੋ ਜੀ?
ਹਾਂਜੀ ਇੱਥੋਂ ਗੁਜ਼ਰ ਕੇ ਗਏ ਜੀ। ਹਾਂਜੀ ਹਾਂਜੀ, ਉਹੀ ਜੰਗਲ ਹੈ। ਬਿਲਕੁਲ ਕਰਦੇ ਹਾਂ ਅਸੀਂ, ਸਾਰਾ ਪਿੰਡ ਇੱਕ ਵਾਢਿਓਂ ਵਿਰੋਧ ਕਰਦੇ ਹਾਂ ਜੀ, ਕੋਈ ਸਾਡਾ ਭੇਦ ਭਾਵ ਨਹੀਂ ਇਹਦੇ ਵਿੱਚ।
ਹੂੰ
ਅਸੀਂ ਜੋ ਸਾਡੇ ਸਰਪੰਚ ਸਾਹਿਬ ਹੁਕਮ ਕਰਨਗੇ, ਸਾਡੇ ਕਿਸਾਨ ਯੂਨੀਅਨ ਦੇ ਸਰਦਾਰ ਬਲਰਾਜ ਸਿੰਘ ਜੀ ਜੋ ਪਿੰਡ ਦੇ ਇਕਾਈ ਪ੍ਰਧਾਨ ਨੇ, ਜੋ ਸਾਨੂੰ ਇਹ ਹੁਕਮ ਕਰਨਗੇ ਅਸੀਂ ਅੱਗੇ ਵੀ ਫੁੱਲ ਚੜਾਉਂਦੇ ਹਾਂ, ਗਾਹਾਂ ਨੂੰ ਵੀ ਫੁੱਲ ਚੜਾਉਂਦੇ ਰਹਾਂਗੇ। ਅਸੀਂ ਮੋਰਚਿਆਂ 'ਚ ਵੀ ਨਾਲ ਜਾਂਦੇ ਹਾਂ ਤੇ ਦੋਰਾਹੇ ਵੀ ਮੋਰਚੇ ਦੇ ਵਿੱਚ ਰਹੇ ਹਾਂ, ਜਿੱਥੇ ਵੀ ਸਾਨੂੰ ਹੁਕਮ ਹੋ ਅਸੀਂ ਜਾਵਾਂਗੇ।
ਜਾਵਾਂਗੇ, ਠੀਕ ਹੈ ਜੀ।
ਜੰਗਲ ਬਚਾਉਣ ਲਈ ਜਿੱਥੇ ਵੀ ਸਾਨੂੰ ਸੱਦਿਆ ਜੋ ਅਸੀਂ ਪਹੁੰਚਾਂਗੇ।
ਕੀ ਨਾਮ ਹੈ ਸਰ ਤੁਹਾਡਾ? ਕੀ ਨਾਮ?
ਮੇਰਾ ਨਾਮ ਰਵੀ ਬਾਜਵਾ।
ਤੇ ਇਹ ਜਦੋਂ ਇਹ ਜੀ ਜੰਗਲ ਦਾ ਕੱਟਣ ਦਾ ਤੁਹਾਨੂੰ ਪਤਾ ਲੱਗਿਆ, ਨਹਿਰ ਚੌੜੀ ਕਰਨ ਲੱਗੇ, ਤਾਂ ਕਿਸੇ ਤਰ੍ਹਾਂ ਦੀ ਤੁਸੀਂ ਉਹਨਾਂ ਤੋਂ ਕੋਈ ਰਿਪੋਰਟ ਨਹੀਂ ਮੰਗੀ, ਕਿਸੇ ਤਰ੍ਹਾਂ ਦੇ ਕੋਈ ਕਾਗਜ਼ ਨਹੀਂ ਮੰਗੇ ਜੀ ਕਿ ਜਿਵੇਂ ਹੁਣ ਜੰਗਲ ਦਾ ਉਜਾੜਾ ਹੋ ਰਿਹਾ, ਕਿ ਕਿਸੇ ਅਫਸਰਾਂ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਜਥੇਬੰਦੀ ਵੱਲੋਂ?
ਅਸੀਂ ਕੀਤੇ ਜੀ, ਇਹਨਾਂ ਨੇ ਸਾਨੂੰ ਇੱਕ ਪੇਪਰ ਦਿੱਤੇ ਸੀਗੇ ਵੀ ਉਹਦੇ ਉੱਤੇ ਲਿਖਿਆ ਸੀਗਾ ਵੀ ਇਹ ਜਿਹੜੀ ਨਹਿਰ ਆ ਰੋਪੜ ਤੋਂ ਲੈ ਕੇ ਬਰਨਾਲੇ ਤੱਕ ਪੱਕੀ ਹੋ ਰਹੀ ਹੈ, ਅਸੀਂ ਥੱਲਾ ਚੌੜਾ ਨਹੀਂ ਕਰਾਂਗੇ।
ਅੱਛਾ ਜੀ। ਹੂੰ
ਅਸੀਂ ਕਹਿੰਦੇ ਸੀ ਇਹ ਵੀ ਨਹੀਂ ਚੌੜੀ ਹੋਣ ਦੇਣੀ, ਕਿਨਾਰੇ ਵੀ ਨਹੀਂ ਪੱਕੇ ਹੋਣ ਦੇਣੇ। ਅਤੇ ਉਦੋਂ ਬਾਅਦ ਸਾਡੇ ਅਫਸਰਾਂ ਨਾਲ ਗੱਲ ਹੋਈ ਹੋਈ ਤਾਂ ਫਿਰ ਅਸੀਂ ਐਸ ਡੀ ਐਮ ਸਾਹਿਬ ਨੂੰ ਫੋਨ ਲਾਇਆ, ਉਹ ਕਹਿੰਦੇ ਮੇਰੇ ਨੌਲੇਜ 'ਚ ਹੀ ਨਹੀਂ ਗਿਆ।
ਅੱਛਾ ਜੀ। ਐਸ ਡੀ ਐਮ ਕਹਿੰਦਾ?
ਹਾਂਜੀ, ਵੀ ਦੋਰਾਹੇ ਨਹਿਰ ਪੱਕੀ ਹੋ ਰਹੀ ਹੈ।
ਅੱਛਾ ਜੀ।
ਅਤੇ ਜਿੱਦਾਂ ਐਸ ਡੀ ਐਮ ਤਹਿਸੀਲ ਦਾ ਮਾਲਕ ਆ, ਉਹਨਾਂ ਨੂੰ ਪਤਾ ਨਾ ਹੋਵੇ ਅਤੇ ਇੱਥੇ ਇੰਨੀ ਮਸ਼ੀਨਰੀ ਆ ਖੜ੍ਹ ਜੇ, ਇਹਦਾ ਫਿਰ ਤੁਸੀਂ ਆਪ ਸੋਚ ਸਕਦੇ ਹੋ।
ਹੂੰ ਫਿਰ ਇਹ ਇਹ ਅਣਗਹਿਲੀ ਜਾਂ ਫਿਰ ਜੇ ਆਪ ਹੁਦਰੇ ਹੋ ਕੇ ਕੀ ਕਰ ਰਹੇ, ਜਾਂ ਤਾਂ ਇਹਨਾਂ ਤੇ ਪਰਚਾ ਬਣਦਾ ਜਾਂ ਫਿਰ ਅਧਿਕਾਰੀ ਤੇ ਪਰਚਾ ਬਣਦਾ ਜੀ। ਜਿਹਨੂੰ ਇਹ ਨਹੀਂ ਪਤਾ ਹੈਗਾ ਵੀ ਹੁਣ ਇੱਥੇ ਹੋ ਕੀ ਰਿਹਾ, ਉਹ ਅਧਿਕਾਰੀ ਤੇ ਬਣਦਾ। ਜੇ ਇਹ ਭਾਈ ਇੱਕ ਕਾਨੂੰਨ ਦੇ ਗੈਰ ਕਾਨੂੰਨੀ ਤਰੀਕੇ ਨਾਲ ਹੋ ਰਿਹਾ, ਫਿਰ ਜਿਹੜੇ ਕਰ ਰਹੇ ਆ ਵਿੱਚ ਮਸ਼ੀਨਾਂ ਲੈ ਕੇ ਬੜੇ, ਇਹਨਾਂ ਤੇ ਬਣਦਾ ਜੀ।
ਬਾਕੀ ਸਰਕਾਰ ਆ, ਜੋ ਹੋਣਾ ਸਰਕਾਰ ਦੇ ਕਹੇ 'ਤੇ ਹੀ ਆ, ਸਾਡੇ ਕਹੇ 'ਤੇ ਕਿਸੇ ਨੇ ਪਰਚਾ ਨਹੀਂ ਕਰਨਾ।
ਹੂੰ ਤੁਸੀਂ ਸਰਪੰਚ ਹੋ ਜੀ ਪਿੰਡ ਦੇ?
ਹਾਂਜੀ ਸਰ।
ਤੇ ਕਿਵੇਂ ਵੇਖਦੇ ਹੋ ਜੀ ਅੱਜ ਇਹ ਆਏ ਆ ਜੀ ਸਾਰੇ ਤੋਂ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਸਾਰੀ ਸਮੁੱਚੀ ਪੈਕ ਦੀ ਟੀਮ ਦਾ ਅਤੇ Punjabi Lok Channel ਦਾ, ਜਿਹੜੇ ਸਾਡੇ ਪਿੰਡ ਪਹੁੰਚੇ ਹੋ। ਅਤੇ ਬਾਕੀ ਗੱਲ ਇਹ ਆ ਵੀ ਜਿਹੜਾ ਹੁਣ ਅਸੀਂ ਤੁਹਾਡੇ ਨਾਲ ਸਾਰੀ ਟੀਮ ਦੇ ਨਾਲ ਤੁਹਾਡੇ ਚੈਨਲ ਨਾਲ ਇਹ ਵਾਅਦਾ ਕਰਦੇ ਹਾਂ ਬਈ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਪਿੰਡ ਤੱਕ ਹੁਣ ਤੱਕ ਜਿਹੜੀ ਸਹਿਮਤੀ ਹੋਈ ਹੈ ਇਹਨਾਂ ਦੀ ਸਿਰਫ ਦੋਰਾਹੇ ਸ਼ਹਿਰ ਵਾਲਿਆਂ ਦੀ ਹੋਈ ਆ, ਸਾਡੇ ਪਿੰਡ ਨੇ ਕੋਈ ਸਹਿਮਤੀ ਨਹੀਂ ਦਿੱਤੀ ਇਹਨਾਂ ਨੂੰ ਕਿਸੇ ਕਿਸਮ ਦੀ, ਨਾ ਕੋਈ ਨਹਿਰ ਚੌੜੀ ਕਰਨ ਦੀ ਜਾਂ ਕੁਛ ਵੀ। ਅਤੇ ਅਸੀਂ ਇੰਨਾ ਕੁ ਵਾਅਦਾ ਤੁਹਾਨੂੰ ਜ਼ਰੂਰ ਦਿਵਾਉਂਦੇ ਹਾਂ ਵੀ ਅਸੀਂ ਆਪਣੇ ਪਿੰਡ ਦੀ ਹੱਦ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਤਰੀਕੇ ਨਾਲ ਨਾ ਇਹਨਾਂ ਨੂੰ ਕੋਈ ਦਰਖਤ ਕੱਟਣ ਦੇਵਾਂਗੇ ਅਤੇ ਨਾ ਹੀ ਅਸੀਂ ਕੋਈ ਇਹਨਾਂ ਨੂੰ ਮਿੱਟੀ ਦੀ ਜਿਹੜੀ ਨੈ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਕਿਉਂ ਮਾਈਨਿੰਗ ਦਾ ਮਸਲਾ ਇਹ ਆ, ਹੁਣ ਸਾਨੂੰ ਪਤਾ ਅਸੀਂ ਪੰਚਾਇਤ ਲੈਵਲ 'ਤੇ ਅਸੀਂ ਪਿੰਡ ਲੈਵਲ 'ਤੇ ਵੀ ਦੇਖਦੇ ਹਾਂ, ਸਾਡੇ ਪਿੰਡੋਂ ਜਦੋਂ ਵੀ ਅਸੀਂ ਕਿਸੇ ਸਰਕਾਰੀ ਜ਼ਮੀਨ ਦੇ ਵਿੱਚੋਂ ਕੋਈ ਇੱਕ ਟਰਾਲੀ ਵੀ ਚੱਕਣੀ ਹੁੰਦੀ ਹੈ ਤਾਂ ਸਾਨੂੰ ਕੋਈ ਪਰਮਿਸ਼ਨ ਨਹੀਂ ਹੈਗੀ। ਸਾਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਆਪਣੇ ਖਰਚੇ 'ਤੇ ਇਹਨੂੰ ਚੱਕ ਕੇ ਆਪਣੇ ਪਿੰਡ ਵਿੱਚ ਹੀ ਕਿਸੇ ਸਾਂਝੀ ਜਗ੍ਹਾ 'ਤੇ ਭਰਤ ਪਾ ਸਕਦੇ ਹੋ, ਤੁਸੀਂ ਇਹਨੂੰ ਕਿਤੇ ਬਾਹਰ ਨਹੀਂ ਲਿਜਾ ਸਕਦੇ, ਵੇਚ ਨਹੀਂ ਸਕਦੇ। ਪਰ ਅੱਜ ਇੱਥੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਹੀ ਸੈਂਕੜਿਆਂ ਦੇ ਹਿਸਾਬ ਨਾਲ ਟਿੱਪਰ ਇੱਥੋਂ ਮਿੱਟੀ ਦੇ ਭਰ ਭਰ ਜਾ ਰਹੇ ਨੇ, ਕਿੱਥੇ ਜਾ ਰਹੇ ਨੇ, ਜੋ ਦਰਖਤ ਵੱਢੇ ਜਾ ਰਹੇ ਨੇ ਉਹਨਾਂ ਦੀ ਪਰਮਿਸ਼ਨ ਕਿਹਨੇ ਦਿੱਤੀ ਆ? ਸਾਨੂੰ ਕਾਫੀ ਸਾਲ ਹੋ
ਦਰਖਤ ਦਰਖਤ ਜੀਵ ਜੰਤੂ ਵੀ ਵੱਢਦੇ ਵਿੱਚ ਜੀ।
ਹਾਂਜੀ ਹਾਂਜੀ ਸਾਨੂੰ ਹੁਣ ਤੁਹਾਨੂੰ ਮੈਂ ਛੋਟੀ ਜਿਹੀ ਉਦਾਹਰਨ ਦਿੰਦਾ, ਸਾਡੇ ਗਰਾਊਂਡ ਦੇ ਵਿੱਚ ਸਫੈਦੇ ਦੇ ਦਰਖਤ ਖੜ੍ਹੇ ਨੇ ਜੋ ਕਾਫੀ ਪੁਰਾਣੇ ਨੇ, ਵੱਡੇ ਹੋ ਚੁੱਕੇ ਨੇ। ਉਹਨਾਂ ਕਰਕੇ ਸਾਡੀ ਉਹ ਪੁਰਾਣੇ ਸਮੇਂ ਦੇ ਲੱਗੇ ਨੇ, ਅਸੀਂ ਗਰਾਊਂਡ ਮਗਰੋਂ ਤਿਆਰ ਕੀਤੇ ਆ ਅਤੇ ਉਹ ਸਾਡੇ ਗਰਾਊਂਡਾਂ ਦੀ ਮੈਜ਼ਰਮੈਂਟ ਬਹੁਤ ਖਰਾਬ ਹੋਈ ਆ ਉਹਨਾਂ ਕਰਕੇ। ਸਾਨੂੰ ਪਤਾ ਵੀ ਉਹਦੀ ਸਾਨੂੰ ਪਰਮਿਸ਼ਨ ਲੈਣੀ ਕਿੰਨੀ ਕੁ ਔਖੀ ਆ, ਪਰ ਇਹ ਸਾਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹਨਾਂ ਨੂੰ ਇੰਨੀ ਜਲਦੀ ਕਿੱਥੋਂ ਪਰਮਿਸ਼ਨ ਮਿਲ ਗਈ, ਜਿਹੜੇ ਰਾਤੋਂ ਰਾਤ ਇਹਨਾਂ ਨੇ ਦਰਖਤ ਕੱਟ ਕੱਟ ਕੇ ਅਤੇ ਗੱਡੀਆਂ 'ਚ ਭਰ ਭਰ ਕੇ ਵੀ ਜਾ ਪਤਾ ਨਹੀਂ ਕਿੱਥੇ ਰਹੇ ਨੇ ਜਾਂ ਮਿੱਟੀ ਕਿੱਥੇ ਜਾ ਰਹੀ ਹੈ ਇੱਥੋਂ ਭਰ ਭਰ ਕੇ।
ਹੂੰ
ਅਤੇ ਅਸੀਂ ਇੰਨਾ ਕੁ ਵਾਅਦਾ ਜ਼ਰੂਰ ਦਿਵਾਉਂਦੇ ਹਾਂ ਵੀ ਜਦੋਂ ਸਾਡੇ ਪਿੰਡ ਦੀ ਹੱਦ ਵਿੱਚ ਇਹ ਕੰਮ ਸ਼ੁਰੂ ਹੋਊਗਾ ਤਾਂ ਅਸੀਂ ਇਹ ਗੈਰ ਕਾਨੂੰਨੀ ਕੋਈ ਕੰਮ ਨਹੀਂ ਹੋਣ ਦੇਵਾਂਗੇ।
ਜੇਕਰ ਤਲ ਪੱਕਾ ਕੀਤਾ ਜਾਂਦਾ ਜੀ?
ਹਾਂ, ਤਲ ਪੱਕਾ ਨਹੀਂ ਹੋਣ ਦੇਵਾਂਗੇ ਜੀ, ਬਿਲਕੁਲ ਨਹੀਂ ਹੋਣ ਦੇਵਾਂਗੇ। ਉਹ ਸਾਡਾ ਪਹਿਲਾਂ ਵੀ ਸਮਝੌਤਾ ਸਾਰੇ ਪਿੰਡ ਦਾ ਵੀ ਕਿਨਾਰੇ ਪੱਕੇ ਕਰਦੇ ਆ, ਚਲੋ ਕਰ ਲੈਣ ਦਿਓ, ਉਹ ਵੀ ਸਾਡੀ ਸਹਿਮਤੀ ਹੋਈ ਹੈ ਉਹਨਾਂ ਨਾਲ ਵੀ ਅਸੀਂ ਤੁਹਾਨੂੰ ਰੀਚਾਰਜ ਵੈੱਲ ਬਣਾ ਕੇ ਦੇਵਾਂਗੇ। ਹੋਰ ਕੁਛ ਇੱਕ ਦੋ ਉਹਨਾਂ ਨੇ ਸਾਨੂੰ ਦੱਸਿਆ, ਬਾਕੀ ਸਾਨੂੰ ਉਹਨੇ ਦੱਸਿਆ ਸੀ ਸਾਨੂੰ ਲਿਫਟਿੰਗ ਦੇ ਪੰਪ ਲਾ ਕੇ ਦੇਵਾਂਗੇ ਪਿੰਡ ਲਈ, ਜਿਹੜਾ ਜ਼ਮੀਨੀ ਪਾਣੀ ਉੱਪਰ ਦੀ ਵੀ ਉਹ ਸਾਨੂੰ ਦੋ ਜਾਂ ਤਿੰਨ ਉਹਨੇ ਦੱਸਿਆ, ਸਾਡੀ ਉਹਨਾਂ ਨੇ ਸਹਿਮਤੀ ਹੋਈ ਹੈ ਇਸ ਗੱਲ 'ਤੇ ਜ਼ਰੂਰ। ਅਤੇ ਪਰ ਗੈਰ ਕਾਨੂੰਨੀ ਕੰਮ ਅਸੀਂ ਕੋਈ ਨਹੀਂ ਹੋਣ।
ਇੱਕ ਰਿਚਾਰਜ ਦੀ ਗੱਲ ਆਉਂਦੀ ਹੈ ਕਪਿਲ ਜੀ, ਰਿਚਾਰਜ ਵੀ ਕਰ ਕਰਾਵਾਂਗੇ, ਉਹ ਕਹਿੰਦੇ ਪੈਪ ਪਾ ਦਾਂਗੇ ਜੀ ਤੁਹਾਨੂੰ, ਸਾਈਡਾਂ ਤੇ ਪਾ ਦਾਂਗੇ, ਉਹ ਚੀਜ਼ ਕੀ ਹੈ, ਉਹ ਥੋੜ੍ਹਾ ਦੱਸਿਓ ਜੀ।
ਸਰ, ਉਹ ਸਿਰਫ ਗੁੰਮਰਾਹ ਕਰਨ ਦੀ ਗੱਲਾਂ ਨੇ, ਕਿਉਂਕਿ ਕਦੇ ਵੀ ਪਾਣੀ ਦਾ ਰੀਚਾਰਜ ਨਹਿਰ ਦੇ ਬੈੱਡ ਦੇ ਵਿੱਚ ਕੋਈ ਰੀਚਾਰਜ ਵੈਲ ਬਣ ਹੀ ਨਹੀਂ ਸਕਦਾ।
ਹੂੰ
ਜੇ ਬਣਾ ਵੀ ਦੇਣਗੇ, ਪਾਈਪ ਪਾ ਦੇਣਗੇ, ਉਹ ਪਹਿਲੀ ਗੱਲ ਚੋਕ ਹੋ ਜਾਏਗਾ। ਦੂਜੀ ਗੱਲ ਹੈ ਕਿ ਉਸ ਵੈਲ ਦੇ ਰਾਹੀਂ, ਉਸ ਪਾਈਪਾਂ ਦੇ ਰਾਹੀਂ ਗੰਦਾ ਪਾਣੀ, ਕਿਉਂਕਿ ਮਿੱਟੀ ਸਮੇਤ ਜੇ ਹੋਰ ਵੀ ਜੋ ਉਹਦੇ 'ਚ ਗੰਦ ਹੋਊਗਾ, ਉਹ ਵੀ ਉਹਦੇ ਵਿੱਚ ਜ਼ਮੀਨ 'ਚ ਚੱਲ ਜੂਗਾ।
ਜੀ
ਇਹ ਸਿਰਫ ਤੇ ਸਿਰਫ ਲੋਕਾਂ ਨੂੰ ਭਰਮਾਇਆ ਜਾ ਰਿਹਾ ਕਿ ਸਾਡਾ ਕੰਮ ਹੋ ਜਾਵੇ ਇੱਕ ਵਾਰੀ, ਬਾਅਦ 'ਚ ਅਸੀਂ ਜਦੋਂ ਕੰਮ ਹੋ ਗਿਆ, ਪਾਣੀ ਛੱਡਿਆ ਗਿਆ, ਉਹ ਰੀਚਾਰਜ ਵੈਲ ਚੋਕ ਹੋ ਗਏ ਜਾਂ ਗੰਦਾ ਪਾਣੀ ਨੀਚੇ ਚਲਾ ਗਿਆ। ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਵਾਤਾਵਰਨ ਨਾਲ ਤਾਂ ਕੋਈ ਲੈਣਾ ਦੇਣਾ ਹੈ ਹੀ ਨਹੀਂ। ਡਿਪਾਰਟਮੈਂਟ ਡਿਪਾਰਟਮੈਂਟ ਜਿਹੜੇ ਹੈਗੇ ਆ, ਉਹ ਆਪਣਾ ਕੰਮ ਕਿਸੇ ਤਰੀਕੇ ਕਢਾਉਣ ਲਈ ਲੋਕਾਂ ਨੂੰ ਕੁਝ ਵੀ ਕਹਿ ਸਕਦੇ ਆ। ਦੇਖੋ, ਲੋਕੀ ਜਿਨ੍ਹਾਂ ਨੂੰ ਨਹੀਂ ਚੀਜ਼ ਦਾ ਪਤਾ, ਉਹਨਾਂ ਨੂੰ ਇੱਦਾਂ ਦੀ ਗੱਲ ਕਹਿਤੀ ਉਹਨਾਂ ਨੇ, ਲੇਕਿਨ ਜਦੋਂ ਵਾਤਾਵਰਨ ਸਾਰਾ ਅਸੀਂ ਮੁੱਦਾ ਇਕੱਠਾ ਹੈ, ਅਸੀਂ ਇਕੱਠੇ ਹੋ ਰਹੇ ਹਾਂ ਅੱਜ, ਇਸੇ ਲਈ ਇੱਥੇ ਇਕੱਠੇ ਹੋਏ ਹਾਂ ਕਿ ਕੁਝ ਗੱਲਾਂ ਇਹਨਾਂ ਦੀਆਂ ਸਾਨੂੰ ਸਮ ਅਸੀਂ ਇਹਨਾਂ ਕੋਲੋਂ ਸਿੱਖੀਏ, ਕੁਝ ਅਸੀਂ ਇਹਨਾਂ ਨੂੰ ਦੱਸੀਏ ਕਿ ਆਹ ਚੀਜ਼ਾਂ ਗਲਤ ਕਹਿ ਰਹੇ ਨੇ, ਤੇ ਇਹਦੇ ਲਈ ਆਪਾਂ ਨੂੰ ਮਿਲ ਕੇ ਲੜਾਈ ਲੜਨੀ ਪਏਗੀ। ਤੇ ਜਿਹੜਾ ਹੈਗਾ ਇਹ ਜਿਹੜਾ ਰੀਚਾਰਜ ਵੈਲ ਲਗਾਉਣ ਦੀ ਗੱਲ ਆ, ਬਿਲਕੁਲ ਬੇ- ਮਤਲਬ ਕਿ ਬੇਤੁਕੀ ਹੈ।
ਨਾਲੇ ਜੰਗਲ ਤੋਂ ਵੱਡਾ ਰੀਚਾਰਜ ਵੈਲ ਕਿਹੜਾ ਹੋ ਸਕਦਾ ਜੀ?
ਤੇ
ਐਡਾ ਵੱਡਾ ਲੰਬਾ ਚੌੜਾ ਜੰਗਲ, ਸੌ ਫੁੱਟ ਨਹਿਰ, ਨਹਿਰ ਤੋਂ ਜ਼ਿਆਦਾ ਚੌੜਾ ਜੰਗਲ ਹੈ। ਜੇ ਅਸੀਂ ਗੂਗਲ ਅਰਥ ਤੇ ਖੋਲ੍ਹ ਕੇ ਦੇਖਦੇ ਹਾਂ, ਜਿੰਨੀ ਚੌੜੀ ਨਹਿਰ ਹੈ ਉਸ ਤੋਂ ਜ਼ਿਆਦਾ ਚੌੜਾ ਜੰਗਲ ਉਹਦੇ ਨਾਲ ਹੈ। ਉਹਨੂੰ ਸਾਰਿਆਂ ਨੂੰ ਜੋ ਅਸੀਂ ਉਜਾੜ ਦਿਆਂਗੇ ਤਾਂ ਫਿਰ ਕਾਹਦੇ ਰੀਚਾਰਜ ਵੈਲ? ਉਹ ਜਿੰਨੀ ਉਹ ਰੀਚਾਰਜ ਕਰਦਾ ਔਰ ਜਿੰਨੀ ਵਧੀਆ ਰੀਚਾਰਜ ਕਰਦਾ ਉਹ, ਕਿਉਂਕਿ ਜੜ੍ਹਾਂ ਦੇ ਵਿੱਚੋਂ ਜਿਹੜਾ ਪਾਣੀ ਜਾਂਦਾ ਬਿਲਕੁਲ ਸਾਫ਼ ਸੁਥਰਾ ਛਣ ਕੇ ਥੱਲੇ ਪਹੁੰਚਦਾ, ਤੇ ਨਹਿਰ ਦੇ ਕੰਢੇ ਤੇ ਇਹੋ ਜਿਹਾ ਜੰਗਲ ਹੋਣਾ ਤਾਂ ਵੈਸੇ ਹੀ ਇੱਕ ਬੜੀ ਵੱਡੀ ਨਿਆਮਤ ਹੈ। ਤੇ ਫਿਰ ਸਾਡਾ ਇਤਿਹਾਸਕ ਜੰਗਲ ਹੋਵੇ, ਮੈਨੂੰ ਤਾਂ ਕੋਈ ਗੱਲ ਹੀ ਨਹੀਂ ਸਮਝ ਆ ਰਹੀ ਇੱਥੇ, ਮਤਲਬ ਇਹ ਸਰਕਾਰਾਂ ਦਾ ਦਿਮਾਗ ਚੱਲਦਾ ਕਿੱਦਾਂ ਵੀ ਐਡੇ ਇਤਿਹਾਸਕ ਜੰਗਲ, ਐਡੇ ਜ਼ਰੂਰੀ ਜੰਗਲ ਔਰ ਡੇਢ ਪਰਸੈਂਟ ਜੰਗਲ ਹੋਵੇ ਪੰਜਾਬ ਦੇ ਵਿੱਚ।
ਪਰ ਜਿਹੜੀਆਂ ਐਨ ਜੀ ਓ ਹੈ ਜੀ, ਜਿਹੜੀਆਂ ਇਹ ਆਪਣੇ ਆਪ ਨੂੰ ਕਹਿ ਰਹੀਆਂ ਜੀ ਵੀ ਅਸੀਂ ਵਾਤਾਵਰਨ ਤੇ ਇੰਨਾ ਕੰਮ ਕੀਤਾ ਜਾਂ ਕਰ ਰਹੇ ਹਾਂ, ਉਹ ਕਿਉਂ ਚੁੱਪ ਨੇ ਜੀ?
ਦੇਖੋ, ਅਸੀਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ, ਸਾਨੂੰ ਆਪ ਹਫ਼ਤਾ ਪਹਿਲੇ ਪਤਾ ਲੱਗਿਆ, ਅਸੀਂ ਵੀ ਹਫ਼ਤਾ ਪਹਿਲੇ ਹੀ ਜਾਗੇ ਹਾਂ, ਤੇ ਇਸ ਕਰਕੇ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਕੋਈ ਮਾੜਾ ਕੋਈ ਚੰਗਾ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਦੋਂ ਪਤਾ ਲੱਗ ਗਿਆ, ਹੁਣ ਆਪਾਂ ਰਲ ਕੇ ਅੱਗੇ ਇਹਨੂੰ ਰੋਕਣ ਵੱਲ ਨੂੰ ਜਿੰਨਾ ਬਚਾਅ ਕਰ ਸਕਦੇ ਹਾਂ ਉਨਾ ਬਚਾਅ ਕਰੀਏ। ਜਿੰਨਾ ਨੁਕਸਾਨ ਹੋ ਗਿਆ ਉਹ ਤੇ ਹੋ ਚੁੱਕਾ, ਪਰ ਜਿੰਨਾ ਹੁਣ ਆਪਾਂ ਬਚਾ ਸਕਦੇ ਹਾਂ ਉਹ ਰਲ ਕੇ ਆਪਾਂ ਕੋਸ਼ਿਸ਼ ਕਰੀਏ ਕਿ ਉਹਨੂੰ ਬਚਾਈਏ। ਜਿਹੜਾ ਹੁਣ ਤੱਕ ਨਹੀਂ ਜਿਹਨੂੰ ਪਤਾ ਲੱਗਿਆ, ਉਹ ਭਾਵੇਂ ਵਾਤਾਵਰਨ ਦੀਆਂ ਸੰਸਥਾਵਾਂ ਨੇ ਤੇ ਮੈਂ ਤਾਂ ਕਹੂੰਗਾ ਭਾਵੇਂ ਧਾਰਮਿਕ ਸੰਸਥਾਵਾਂ ਨੇ ਵੀ, ਜੇ ਅਸੀਂ ਆਪਣੇ ਗੁਰੂਆਂ ਦਾ ਇਤਿਹਾਸ ਨਹੀਂ ਬਚਾ ਸਕਦੇ ਤਾਂ ਫਿਰ ਅਸੀਂ ਮਤਲਬ ਫਿਰ ਆਪਾਂ ਕਰ ਕੀ ਰਹੇ ਹਾਂ? ਫਿਰ ਅਸੀਂ ਬਸ ਇਹ ਮਾੜੀਆਂ ਮੋਟੀਆਂ ਛੋਟੀਆਂ ਮੋਟੀਆਂ ਗੱਲਾਂ ਹੀ ਕਰਨ ਜੋਗੇ ਰਹਿ ਗਏ ਹਾਂ ਅਸੀਂ। ਮਤਲਬ ਐਡੇ ਐਡੇ ਵੱਡੇ ਵੱਡੇ ਸਾਡੇ ਇਤਿਹਾਸਿਕ ਉਜਾੜੇ ਹੋ ਰਹੇ ਹੋਣ ਤੇ ਸਾਨੂੰ ਪਤਾ ਹੀ ਨਾ ਹੋਵੇ, ਮਤਲਬ ਅਸੀਂ ਤਾਂ ਆਪਣੇ ਆਪ ਨੂੰ ਵਿੱਚ ਗਿਣਦੇ ਹਾਂ ਉਹਦੇ 'ਚ ਵੀ ਅਸੀਂ ਵੀ ਬੇਵਕੂਫ ਬਣੇ ਹਾਂ, ਪਰ ਬਾਕੀ ਵੀ ਬਣ ਰਹੇ ਆ, ਤਾਂ ਸਾਰਿਆਂ ਨੂੰ ਜਾਗਣ ਦੀ ਲੋੜ ਹੈ।
ਜਿਹੜੀ ਡੀ ਪੀ ਆਰ ਦੀ ਗੱਲ ਕਰਦੇ ਆ ਜੀ, ਇਹ ਇੱਕ ਕਿਤੇ ਉਹ ਕੌਨਫੀਡੈਂਸ਼ੀਅਲ ਤਾਂ ਨਹੀਂ ਕੋਈ ਹੁੰਦਾ ਜੀ ਵੀ ਅਸੀਂ ਜੀ ਦੇ ਨਹੀਂ ਸਕਦੇ? ਕਿਉਂਕਿ ਮੈਂ ਵੀ ਗੱਲ ਕੀਤੀ ਸੀ ਆਪਣੇ ਵਿਧਾਇਕ ਸਾਹਿਬ ਨਾਲ ਰੋਪੜ ਵਾਲਿਆਂ ਨਾਲ, ਉਹ ਕਹਿੰਦੇ ਜੀ ਜਦੋਂ ਤੁਸੀਂ ਬੁਲਾਓ ਉਹਨਾਂ ਨੂੰ, ਸਗੋਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਸੀ, ਕਹਿੰਦੇ ਸਾਨੂੰ ਕਿੱਦਾਂ ਨਹੀਂ, ਕਹਿੰਦੇ ਗੁੰਮਰਾਹ ਕਰੀ ਜਾ ਰਹੇ ਵੀ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਸਾਨੂੰ ਗੁੰਮਰਾਹ ਕਰੀ, ਵੀ ਮੈਂ ਮੀਟਿੰਗ ਕਰਨੀ ਚਾਹੁੰਦਾ।
ਸਰ ਦੇਖੋ ਜੀ, ਸਾਡਾ ਮੀਟਿੰਗ ਕਰਨ ਜਾਂ ਸਾਡੇ ਦਾ ਤਾਂ ਕੋਈ ਕਿਸੇ ਨੇ ਪਹੁੰਚ ਨਹੀਂ ਕੀਤੀ। ਗੱਲ ਇਹ ਹੈ ਕਿ ਜਿਹੜੀ ਡੀ ਪੀ ਆਰ ਆ ਉਹ ਇੱਕ ਪਬਲਿਕ ਡਾਕੂਮੈਂਟ ਹੈ। ਉਹਦੀ ਜੇ ਜੇ ਮਨ ਦੇ ਮੈਲ ਨਹੀਂ ਹੈਗਾ ਤੇ ਲੋਕਾਂ ਨੂੰ ਦੇਣ 'ਚ ਕੀ ਹਰਜ ਹੈ? ਇਹ ਕੰਮ ਹੋਣ ਤੋਂ ਬਾਅਦ ਜੇ ਦੇ ਦੇਣਗੇ, ਉਸ ਤੋਂ ਬਾਅਦ ਅਸੀਂ ਲੜਦੇ ਰਹਿ ਜਾਂਗੇ। ਇੰਨਾ ਨੁਕਸਾਨ ਕਰਨ ਤੋਂ ਬਾਅਦ ਉਹਦਾ ਕੋਈ ਫਾਇਦਾ ਨਹੀਂ ਹੋਣਾ। ਅਸੀਂ ਤਾਂ ਅੱਜ ਵੀ ਅਸੀਂ ਤਾਂ ਪਿਛਲੇ ਕਈ ਦਿਨਾਂ ਤੋਂ ਹਮੇਸ਼ਾ ਜਿਹੜਾ ਹੈਗਾ ਦਮਨ ਸਿੰਘ ਤੇ ਹੋਰ ਸਾਰਿਆਂ ਨੂੰ ਕਹਿ ਰਹੇ ਹਾਂ, ਸਾਨੂੰ ਡੀ ਪੀ ਆਰ WhatsApp ਕਰ ਦਿਓ, ਅਸੀਂ ਪੜ੍ਹ ਕੇ ਫਿਰ ਤੁਹਾਡੇ ਨਾਲ ਬੈਠਾਂਗੇ ਨਾ, ਤਾਂ ਕਿ ਇੱਕੋ ਵਾਰੀ ਮੀਟਿੰਗ ਹੋਵੇ। ਇਹ ਥੋੜ੍ਹੀ ਕਿ ਤੁਸੀਂ ਪਹਿਲੇ ਜਾਓ ਡੀ ਪੀ ਆਰ ਜੀ, ਸਾਨੂੰ ਪਤਾ ਨਾ ਹੋਵੇ ਪ੍ਰੋਜੈਕਟ ਦੇ ਵਿੱਚ ਤੁਸੀਂ ਕੀ ਕਮੀਆਂ ਛੱਡੀਆਂ, ਕੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਇਹ ਸਾਰਾ ਕੁਝ ਦੇਖ ਕੇ ਹੈ। ਹੁਣ ਅੱਜ ਤੁਹਾਨੂੰ ਦਿਖਾ ਦਈਏ, ਜੇ ਅਸੀਂ ਜੰਗਲ ਦੇ ਵਿੱਚ ਜਿਹੜਾ ਕਹਿੰਦੇ ਜੀ ਇੱਕ ਦਰਖਤ ਨਹੀਂ ਵੱਢਿਆ ਜਾਊਗਾ, ਘੱਟੋ ਘੱਟ ਅਸੀਂ ਦੋ ਸੌ ਮੀਟਰ ਦੇ ਸਟ੍ਰੈਚ ਦੇ ਵਿੱਚ ਹੀ ਵੀਹ ਪੱਚੀ ਵੱਡੇ ਵੱਡੇ ਦਰਖਤ ਵੱਢੇ ਹੋਏ ਦੇਖੇ ਆ, ਜਿਨ੍ਹਾਂ ਦੀ ਅਸੀਂ ਫੋਟੋ ਜੀ ਪੀ ਐਸ ਲੋਕੇਸ਼ਨ ਨਾਲ ਲੈ ਕੇ ਆਏ ਆ। ਉਹਦੇ ਨਾਲ ਨਾਲ ਰੈਡ ਸਨੇਕ ਦੋ ਮਸ਼ੀਨਾਂ ਨੇ ਕੱਟ ਤੇ ਮਾਰਤੇ, ਜਿਹੜੇ ਕਿ ਸ਼ਡਿਊਲ ਵਨ ਦੇ ਵਿੱਚ ਪ੍ਰੋਟੈਕਟਡ ਨੇ, ਹਾਈਲੀ ਪ੍ਰੋਟੈਕਟਡ ਸਪੀਸ਼ੀਜ਼ ਨੇ ਉਹ ਸਨੇਕਸ ਦੇ ਵਿੱਚ।
ਤੇ ਇਹ ਸਿੱਧਾ ਸਿੱਧਾ ਇਹਨਾਂ ਦੇ ਉੱਤੇ ਇਰੀਗੇਸ਼ਨ ਡਿਪਾਰਟਮੈਂਟ ਤੇ ਕੰਟਰੈਕਟਰ ਦੇ ਉੱਤੇ ਪਰਚਾ ਬਣਦਾ। ਇਹ ਤਾਂ ਛੱਡੋ, ਇਹ ਪਰਚੇ ਤਾਂ ਅੱਜ ਕੱਲ੍ਹ ਪਤਾ ਲੱਗੀ ਹੈ, ਲੇਕਿਨ ਜਿਹੜੇ ਪਰਚਾ ਜਿਹੜਾ ਹੈਗਾ ਮੁੱਖ ਥਾਣਾ ਅਫਸਰ ਨੂੰ ਜਿਹੜਾ ਫੋਰੈਸਟ ਡਿਪਾਰਟਮੈਂਟ ਨੇ ਸਾਡੇ ਗੱਲ ਕਰਨ ਤੋਂ ਬਾਅਦ ਦਿੱਤਾ ਹੈ ਕਿ ਆਹ ਇਹਨਾਂ ਨੇ ਵਿੱਚ ਜਿਹੜੇ ਕਬਜ਼ੇ ਕਰ ਲਏ ਫੋਰੈਸਟ ਦੇ ਵਿੱਚ, ਚਾਹੇ ਬੈਚਿੰਗ ਪਲਾਂਟ ਲਾਇਆ, ਚਾਹੇ ਲੇਬਰ ਉੱਥੇ ਰਹਿ ਰਹੀ ਹੈ, ਲੇਬਰ ਉੱਥੇ ਹੀ ਰੋਟੀ ਬਣਾ ਰਹੀ ਹੈ, ਉੱਥੇ ਹੀ ਆਪਣਾ ਜੰਗਲ ਪਾਣੀ ਲਈ ਜਾ ਰਹੀ ਹੈ। ਜੰਗਲ ਉਸ ਜੰਗਲ ਦੇ ਵਿੱਚ ਤਾਂ ਇਹਨਾਂ ਨੇ ਗੰਦ ਪਾ ਕੇ ਰੱਖ ਦਿੱਤਾ, ਉੱਥੇ ਤਾਂ ਬੰਦਾ ਤੁਰ ਨਹੀਂ ਸਕਦਾ ਹੁਣ ਜੋ ਹਾਲਾਤ ਕੀਤੇ ਹੋਏ ਨੇ। ਇਹ ਸਾਰਾ ਕੁਝ ਦੇਖਦੇ ਹੋਏ ਜਿਹੜਾ ਪਰਚਾ ਦਰਜ ਹੋਣਾ ਸੀ ਉਹ ਵੀ ਹਜੇ ਤੱਕ ਨਹੀਂ ਹੋਇਆ। ਫਿਰ ਸਾਡਾ ਜਿਹੜਾ ਪੰਜਾਬ ਦੇ ਵਿੱਚ ਫੋਰੈਸਟ ਐਕਟ ਨੂੰ ਵੀ ਇਹਨਾਂ ਨੇ ਧੱਜੀਆਂ ਉਡਾਈਆਂ ਹੋਈਆਂ। ਪੂਰੇ ਦੇਸ਼ ਦੇ ਵਿੱਚ, ਦਿੱਲੀ ਦੇ ਵਿੱਚ ਜੇ ਇੱਕ ਦਰਖਤ ਵੱਢਣਾ ਹੋਵੇ ਤਾਂ ਸੁਪਰੀਮ ਕੋਰਟ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ। ਇੱਥੇ ਸਾਡਾ ਫੋਰੈਸਟ ਐਕਟ ਜਿਹੜਾ ਜੰਗਲ ਦਾ ਕਾਨੂੰਨ ਬਣਿਆ ਹੋਇਆ, ਉਹ ਕਾਨੂੰਨ ਦੀਆਂ ਧੱਜੀਆਂ ਸਾਡੇ ਡਿਪਾਰਟਮੈਂਟ ਕਿੱਦਾਂ ਉਡਾ ਰਹੇ ਨੇ ਉਹ ਅਸੀਂ ਦੇਖ ਹੀ ਰਹੇ ਹਾਂ। ਪਰ ਇਹਦੇ ਲਈ ਲੋਕਾਂ ਨੂੰ ਅੱਗੇ ਆਉਣਾ ਹੀ ਪਏਗਾ। ਜਿਹੜਾ ਸਾਡਾ ਇੱਕ ਇੱਕ ਦਰਖਤ ਹੈ, ਜਿੱਦਾਂ ਕਿ ਸੁਪਰੀਮ ਕੋਰਟ ਦੀ ਕਮੇਟੀ ਨੇ ਇੱਕ ਨਾ ਵੈਸਟ ਬੰਗਾਲ ਦੇ ਵਿੱਚ ਤਿੰਨ ਸੌ ਦਰਖਤ ਵੱਢਣੇ ਸੀ, ਇੱਕ ਕਮੇਟੀ ਨੇ ਪਝੱਤਰ ਹਜ਼ਾਰ ਗੁਣਾ ਜਿੰਨੀ ਉਹਦੀ ਉਮਰ ਸੀ ਦਰਖਤ ਦੀ, ਉਹਦੀ ਮੰਨ ਲਓ ਜੇ ਦਸ ਸਾਲ ਦੀ ਉਮਰ ਹੈ ਤੇ ਸਾਢੇ ਸੱਤ ਲੱਖ ਰੁਪਏ ਦੀ ਇੱਕ ਕੀਮਤ ਕੱਢੀ ਸੀ ਕਿ ਇਹ ਦਰਖਤ ਦੀ ਕੀਮਤ ਹੋਣੀ ਚਾਹੀਦੀ ਹੈ। ਜੇ ਪੰਜਾਹ ਸਾਲ ਦਾ ਹੋਇਆ ਤੁਸੀਂ ਲਾ ਲਓ ਕਿੰਨੇ ਦਾ ਹੋ ਗਿਆ, ਪੈਂਤੀ ਛੱਤੀ ਲੱਖ ਦਾ। ਇਹ ਸਾਡੇ ਲਈ ਇੰਨੇ ਕੀਮਤੀ ਨੇ ਕਿ ਸਾਨੂੰ ਇੰਨੀ ਆਕਸੀਜਨ ਦਿੰਦੇ ਨੇ, ਇਹ ਚੱਕ ਕੇ ਮਿੰਟ ਲਾਉਂਦੇ ਵੱਢਣ ਨੂੰ। ਇਹ
ਤੁਸੀਂ ਲੋਕਾਂ ਦੀ ਗੱਲ ਕੀਤੀ ਹੈ ਜੀ ਵੀ ਲੋਕਾਂ ਨੂੰ ਅੱਗੇ ਆਉਣ 'ਚ, ਪਰ ਤੁਹਾਨੂੰ ਲੱਗਦਾ ਵੀ ਲੋਕਾਂ ਦੇ ਇਹ ਮੁੱਦੇ ਰਹਿ ਗਏ ਆ? ਕਿਉਂਕਿ ਸਰਕਾਰਾਂ ਵੱਲੋਂ ਵੀ ਹਜ਼ਾਰ ਰੁਪਇਆ ਸਕੀਮ ਦਿੱਤੀ ਜਾਊਗੀ, ਕਣਕ ਤੁਹਾਨੂੰ ਫ੍ਰੀ ਦੇ ਦਾਂਗੇ ਜੀ, ਇਹ ਇਹਨਾਂ ਨੂੰ ਮੁੱਦੇ ਕਿਹਾ ਜਾਂਦਾ ਵੀ ਇਹ ਤੁਹਾਨੂੰ ਸਹੂਲਤਾਂ ਦੇ ਰਹੇ ਆ, ਇਹ ਤੁਹਾਡੇ ਬਹੁਤ ਵੱਡੇ ਮੁੱਦੇ ਸੀਗੇ ਪਰ ਹੁਣ ਇਹ ਅਸੀਂ ਖਤਮ ਕਰ ਦੇਣੇ ਆ। ਤੁਹਾਨੂੰ ਲੱਗਦਾ ਵੀ ਜਿਹੜੇ ਆ ਇਨਵਾਇਰਮੈਂਟਲ ਹੈਗੇ ਇਹ ਲੋਕਾਂ ਦੇ ਮੁੱਦੇ ਰਹਿ ਗਏ ਆ ਜੀ, ਤਾਂ ਹੀ ਇਸੇ ਕਰਕੇ ਮੇਰੇ ਖਿਆਲ ਸਰਕਾਰਾਂ ਨਹੀਂ ਜਾਗਦੀਆਂ ਜੀ?
ਕਿਸਾਨੀ ਮੋਰਚੇ ਤੋਂ ਬਾਅਦ ਜਿਹੜਾ ਆਪਣਾ ਦੋ ਹਜ਼ਾਰ ਵੀਹ 'ਚ ਦਿੱਲੀ ਬਾਰਡਰ 'ਤੇ ਲੱਗਾ ਸੀ, ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਵਾਤਾਵਰਨ ਦਾ ਮੁੱਦਾ ਜਿਹੜਾ ਹੈ ਨਾ ਦੂਜੇ ਨੰਬਰ 'ਤੇ ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਬਣ ਚੁੱਕਾ ਹੈ। ਲੋਕੀ ਜਾਗਰੂਕ ਹੋ ਚੁੱਕੇ ਨੇ। ਅੱਜ ਜੇ ਮੋਰਚੇ ਲੱਗ ਰਹੇ ਨੇ ਜਗ੍ਹਾ ਜਗ੍ਹਾ 'ਤੇ, ਚਾਹੇ ਦੁਰਾਹੇ ਲੱਗਿਆ ਸੀ, ਜਿਹੜੀ ਇਹਨਾਂ ਨੂੰ ਨਾਲ ਨਾਲ ਸਹਿਮਤੀ ਹੋਈ ਹੈ, ਉਹ ਵੀ ਇੱਕ ਮੋਰਚਾ ਲੱਗ ਕੇ ਡਿਪਾਰਟਮੈਂਟ ਨੂੰ ਇੱਥੇ ਆਉਣਾ ਪਿਆ। ਠੀਕ ਹੈ ਜੀ। ਵਾਤਾਵਰਨ ਦਾ ਮੁੱਦਾ ਇਸ ਟਾਈਮ ਪੰਜਾਬ ਦਾ ਬਹੁਤ ਵੱਡਾ ਮੁੱਦਾ ਹੈ, ਚਾਹੇ ਉਹ ਬੁੱਢੇ ਦਰਿਆ ਦਾ ਹੈ, ਚਾਹੇ ਹੁਣ ਜ਼ੀਰੇ ਫੈਕਟਰੀ ਦਾ ਜਿਹੜਾ ਚੱਲ ਰਿਹਾ। ਹਰ ਜਗ੍ਹਾ ਵਾਤਾ ਲੋਕੀ ਜਿਹੜੇ ਜਾਗਰੂਕ ਹੋ ਚੁੱਕੇ, ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਲਈ ਅਸਲੀ ਚੀਜ਼ ਜਿਹੜੀ ਸਾਡੀ ਫਸਲਾਂ ਅਤੇ ਨਸਲਾਂ ਦੀ ਜਿਹੜੀ ਜਿਹੜਾ ਬਚ ਸਕਦੀਆਂ ਉਹ ਸਿਰਫ ਵਾਤਾਵਰਨ ਤੋਂ ਹੀ ਬਚ ਸਕਦੀਆਂ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਵੀ ਦੇਖੋਗੇ ਕਿ ਇੱਥੋਂ ਹੀ ਹੁਣ ਪਿੰਡ ਤੋਂ ਜਿਹੜੀ ਅਲੱਗ-ਅਲੱਗ ਪੰਚਾਇਤਾਂ ਨਾਲ ਗੱਲਬਾਤ ਕਰਨ, ਰਾਬਤਾ ਕਰਨ ਤੋਂ ਬਾਅਦ ਡੈਫੀਨੇਟਲੀ ਅੱਗੇ ਇਸ ਮੁੱਦੇ ਦੇ ਉੱਤੇ ਵੀ ਜਿਹੜਾ ਸਰਹੰਦ ਫੀਡਰ, ਜਿਹੜੀ ਕਨਾਲ ਫੀਡਰ ਹੈ, ਇਹਦੇ ਉੱਤੇ ਵੀ ਅਗਲੀ ਜਿਹੜੀ ਕਾਰਵਾਈ ਜਲਦੀ ਹੀ ਹੋਏਗੀ, ਲੋਕਾਂ ਨਾਲ ਮਿਲ ਕੇ ਹੀ ਹੋਏਗੀ ਜੀ।
ਨਾਲੇ ਸਰਕਾਰਾਂ ਜਿਹੜੀਆਂ ਚੁੱਪ ਨੇ ਬਿਲਕੁਲ, ਇਹ ਸਮਝਦੀਆਂ ਚੁੱਪ ਰਹਿ ਕੇ ਹੀ ਸਰ ਜਾਊਗਾ। ਇਹ ਅਸੀਂ ਹੁਣ ਮਤਲਬ ਜੀਰੇ 'ਚ ਵੀ ਦੇਖਿਆ, ਇਹ ਅਸੀਂ ਮੱਤੇਵਾੜੇ ਵੀ ਦੇਖਿਆ ਸੀ, ਤੇ ਇਹ ਅਸੀਂ ਹੁਣ ਬੁੱਢੇ ਦਰਿਆ ਦੇ ਮਸਲੇ ਤੇ ਵੀ ਦੇਖਿਆ, ਤੇ ਇਹਦੇ ਤੇ ਵੀ ਦੇਖ ਰਹੇ ਹਾਂ ਕਿ ਸਰਕਾਰ ਕਹਿੰਦੀ ਹੈ ਚੁੱਪ ਹੀ ਵੱਟ ਲਓ, ਆਪੇ ਸਰ ਜਾਊਗਾ। ਇਹ ਅਸੀਂ ਸਰਨ ਨਹੀਂ ਦੇਣਾ ਸਰਕਾਰਾਂ ਦਾ ਚੁੱਪ ਦੇ ਨਾਲ, ਭਾਵੇਂ ਸਰਕਾਰਾਂ ਬਦਲਣੀਆਂ ਪੈਣ, ਇਹ ਚੁੱਪ ਨਹੀਂ ਚੱਲੂਗੀ ਹੁਣ।
ਸਰ, ਉਹਨਾਂ ਤੋਂ ਵੀ ਜਵਾਬ ਲਓ ਨਾ। ਹੁਣ ਜੇ ਐਸਡੀਐਮ ਨੇ ਕਹਤਾ ਵੀ ਸਾਨੂੰ ਤਾਂ ਜੇ ਮਸਲੇ ਤੇ ਨਹੀਂ ਪਤਾ, ਸਾਨੂੰ ਇਹਦੇ ਕੋਈ ਨੌਲੇਜ ਨਹੀਂ, ਉਹਨਾਂ ਦਾ ਕੋਈ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਹੈ। ਪਰ ਤਕਰੀ ਤਕਰੀਬਨ ਤਕਰੀਬਨ ਸਰ ਜਿਹੜਾ ਵੀ ਆਪਣੇ ਏਰੀਏ ਦਾ ਹੁੰਦਾ ਆਪ ਸਾਡਾ ਮਤਲਬ ਹੁੰਦਾ ਐਸਡੀਐਮ ਤੱਕ, ਉਦੋਂ ਬਾਅਦ ਡੀਸੀ ਚਲੇ ਜਾਂਦਾ ਡਿਸਟ੍ਰਿਕਟ ਦਾ।
ਬਿਲਕੁਲ ਬਣਦੀ।
ਐਸਡੀਐਮ ਨੇ ਜਦੋਂ ਜਵਾਬ ਦਿੱਤਾ, ਉਹਨੇ ਕੀ ਐਕਸ਼ਨ ਲਿਆ, ਉਹਨੂੰ ਹੁਣ ਤੱਕ ਨਹੀਂ ਪਤਾ ਲੱਗਾ। ਵੀਹ ਬਾਈ ਦਿਨ ਤਾਂ ਹੋ ਗਏ ਨੇ ਕੰਮ ਚੱਲਦੇ ਨੂੰ, ਉਹਦੇ ਤੇ ਵੀ ਪ- ਕ- ਕਾਰਵਾਈ ਤਾਂ ਕਰਵਾਵੇ ਨਾ।
ਅਸੀਂ ਉਹਦੇ ਤੇ ਅੱਜ ਅਸੀਂ ਉਹਦੇ ਤੇ ਐਸਡੀਐਮ ਆਪਣਾ ਕਿਹੜਾ ਪੈਂਦਾ, ਦੁਰਾਹੇ ਦੇ ਪੈਂਦਾ ਜੀ ਸਾਰਾ ਪਾਇਲ ਦਾ, ਐਸਡੀਐਮ ਪਾਇਲ ਨੂੰ ਅਸੀਂ ਐਨਜੀਟੀ ਦੇ ਵਿੱਚ ਰਿਸਪੋਂਡੈਂਟ ਬਣਾਉਣ ਜਾ ਰਹੇ ਹਾਂ। ਉਹ ਨਾਲ ਵਿੱਚ ਪਾਰਟੀ ਬਣੂਗੀ, ਉਹਨੂੰ ਉਹਨੂੰ ਜਵਾਬਦੇਹੀ ਤੈਅ ਕਰਾਵਾਂਗੇ ਕਿ ਉਹਨੇ ਕਿ ਆਹ ਚੀਜ਼ ਜਿਹੜੀ ਹੋਈ ਹੈ ਉਹਦੀ ਅੰਡਰ ਹੋਈ ਹੈ ਤੇ ਉਹਨੇ ਇਹਦੇ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ।
ਇਹਦੇ ਸਰ ਹੁਣ ਆਪਾਂ ਇੱਥੇ ਗੱਲਾਂ ਮਾਰ ਕੇ ਤਾਂ ਚਲੇ ਗਏ, ਪਿੰਡ 'ਚੋਂ ਚਲੇ ਗਏ। ਹੁਣ ਪਿੰਡ 'ਚੋਂ ਵੀ ਪੰਜ ਚਾਰ ਬੰਦੇ ਲੈ ਲਓ ਨਾ ਵੀ ਹਾਂ, ਜ- ਜਦੋਂ ਉਹਨਾਂ ਨੂੰ ਪਤਾ ਨਹੀਂ ਜਿਹੜੇ ਬੰਦੇ ਨੇ ਹੁਣੇ ਬਾਈ ਜੀ ਕਹਿੰਦੇ ਨੇ, ਹੁਣ ਇਹਨਾਂ ਨੂੰ ਰਿਸਪੌਂਸ ਦਓ ਨਾ ਵੀ ਹਾਂ ਤੁਹਾਡੇ ਤੁਸੀਂ ਗਏ ਹੋ। ਇੱਕ ਇੱਕ ਮਿੰਟ ਸਰ, ਚਲੋ ਮੈਨੂੰ ਇਹ ਲੈ ਲਓ, ਮੈਂ ਕਹਿੰਦਾ ਵੀ ਮੈਨੂੰ ਪਤਾ ਲੱਗ ਗਿਆ, ਮੈਨੂੰ ਹੀ ਬਣਾ ਦਿਓ ਐਸਡੀਐਮ ਦੇ ਵਿਰੁੱਧ ਬਣਾ ਦਿਓ, ਮੈਂ ਖੜਦਾ ਹੁੰਨਾ। ਜਿਹੜੀ ਗੋਲੀ ਚੱਲਣੀ ਹੈ ਚੱਲਣ ਦਿਓ, ਜਿਹੜੀ ਐਕਚੁਅਲੀ ਚੀਜ਼ ਆ ਉਹ ਤਾਂ ਦੇਖੋ। ਨਹੀਂ ਹੁਣ ਅਸੀਂ ਤਾਂ ਕਹਿੰਦੇ, ਹੁਣ ਸਾਡੇ ਅਸੀਂ ਕਹਿੰਦੇ ਜੀ ਆਹ ਕਾਰ ਸੇਵਾ ਵਾਸਤੇ ਦਿਓ। ਹੁਣ ਅਸੀਂ ਅੱਜ ਆਹ ਸਾਨੂੰ ਤਾਂ ਪਤਾ ਲੱਗਦਾ ਵੀ ਸਾਡਾ ਇਤਿਹਾਸਕ ਜੰਗਲ ਜਾ ਰਿਹਾ, ਗੁਰੂ ਗੋਬਿੰਦ ਸਿੰਘ ਜੀ ਦਾ ਜੰਗਲ ਜਾ ਰਿਹਾ। ਸਾਡੀਆਂ ਪਹਿਲਿਆਂ ਦਾ ਨਿਸ਼ਾਨੀ ਹੀ ਖਤਮ ਕਰਤੀ ਉਹਨਾਂ ਨੇ, ਕੋਈ ਸਾਡੀ ਇਤਿਹਾਸਕ ਨੇ ਉੱਥੇ ਪੱਥਰ ਲਾਤਾ। ਹੁਣ ਅਸੀਂ ਪੱਥਰਾਂ ਨੂੰ ਮੱਥਾ ਟੇਕ ਕੇ ਉਹਨਾਂ ਸਾਨੂੰ ਕੋਈ ਅਸੀਂ ਬੱਚਿਆਂ ਨੂੰ ਇਹ ਤਾਂ ਨਹੀਂ ਦੱਸ ਸਕਦੇ ਵੀ ਸਾਡਾ ਇੱਥੇ ਨਿਸ਼ਾਨੀ ਰਹਿ ਗਈ। ਇੱਕ ਸਾਡੇ ਆਹ ਬੇਰੀ ਖੜੀ ਆ ਜ਼ਰੂਰ, ਉਹ ਅਸੀਂ ਛੇਵੇਂ ਪਾਤਸ਼ਾਹ ਦੀ ਬੇਰੀ ਦਿਖਾ ਦਿੰਦੇ ਆ।
ਆਹ ਵੀ ਜੰਗਲ ਆਪਣਾ ਹੀ ਸੀਗਾ ਜੀ ਸਾਰਾ, ਗੁਰੂ ਸਾਹਿਬ ਦਾ ਜੰਗਲ, ਇਹ ਆਪਣਾ ਹੁਣ ਉਜੜ ਰਿਹਾ। ਤਾਂ ਇਹਨੂੰ
ਤੁਹਾਡੇ ਜਿਹੜੇ ਪਿੰਡ ਚੋਂ ਹੈ ਨਾ ਜੀ ਗੁਰਮਨੀਤ ਸਿੰਘ ਜੀ ਮੰਗਟ, ਉਹ ਇੱਥੇ ਪਿੰਡ ਦੇ ਹੀ ਨੇ?
ਉਹ ਬਾਹਰੋਂ ਆਏ ਸੀ, ਉਹ ਬਾਹਰੋਂ ਆਏ ਸੀ।
ਹੈਗੇ ਪਿੰਡ ਦੇ ਨੇ ਰਹਿੰਦੇ
ਪਰ ਉਹ
ਹਾਂ, ਅੱਛਾ, ਮੁਹਾਲੀ ਰਹਿੰਦੇ ਨੇ, ਪਰ ਉਹ ਇਹਦੇ ਵਿੱਚ ਕੇਸ ਦੇ ਵਿੱਚ
ਤੁਹਾਡਾ ਨੰਬਰ ਦੇ ਦਿਓ।
ਸਰ ਇੱਥੇ ਮੈਂ
ਦੇ ਦਿਓ ਨੰਬਰ। ਤੁਹਾਡਾ ਨਾਮ ਕੀ ਹੈ ਸਰ? ਤੁਹਾਡਾ ਨਾਮ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਤੁਸੀਂ ਮਿਲੇ ਹੋ ਅਫਸਰਾਂ ਨੂੰ?
ਹਾਂਜੀ ਹਾਂਜੀ, ਅਸੀਂ ਮੀਟਿੰਗਾਂ ਹੋਈਆਂ ਸੀਗੀਆਂ, ਉਹਦੇ ਵਿੱਚ ਬੈਠੇ।
ਠੀਕ ਹੈ, ਤੁਸੀਂ ਕਿਹੜੀ ਜ- ਜਥੇਬੰਦੀ ਤੋਂ ਜੀ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਨਾਲ ਜੁੜੇ ਹੋਏ ਹਾਂ ਜੀ।
ਠੀਕ ਹੈ ਜੀ। ਤੇ ਤੁਹਾਨੂੰ ਕੀ ਲੱਗਦਾ ਵੀ ਇਹ ਕਿਉਂ?
ਸਰ ਸਾਡੇ 'ਚ ਸਾਡੇ 'ਚ ਕਮੀਆਂ ਇਹੀ ਰਹਿ ਜੀਆਂ ਤੇ ਅਸੀਂ ਮਿਲ ਜ਼ਰੂਰ ਲੈਂਦੇ ਹਾਂ, ਕੋਈ ਰਿਟਰਨ 'ਚ ਨਹੀਂ, ਲਿਖਤੀ ਕਾਰਵਾਈ ਨਹੀਂ ਕੋਈ ਨਹੀਂ ਲੈਂਦੇ ਕੋਈ।
ਹਾਂਜੀ,
ਆਪਾਂ ਕਹਿੰਦੇ ਨਾ ਹੁਣ ਅਸੀਂ ਲਿਖਤੀ, ਉਹਦਾ ਤੇ ਕੋਈ ਲਿਖਤੀ ਕਾਰਵਾਈ ਤਾਂ ਦੋ ਵੀ ਹਾਂ। ਹੁਣ ਐਸਡੀਐਮ ਨੇ ਤਾਂ ਕਹਣੇ ਜੀਭ ਲਾਤੀ ਜੀ, ਮੈਨੂੰ ਪਤਾ ਨਹੀਂ। ਕੱਲ੍ਹ ਨੂੰ ਇਹ ਵੀ ਇਹ ਵੀ ਆ ਕੇ ਕਹਿ ਸਕਦੀ ਮੇਰੇ ਕੋਲ ਤਾਂ ਕੋਈ ਆਇਆ ਹੀ ਨਹੀਂ, ਜਦੋਂ ਸਾਡੇ ਕੋਈ ਪ੍ਰੂਫ ਹੈ ਨਹੀਂ ਆ ਸਾਡੇ ਕੋਲ।
ਹਾਂਜੀ ਹਾਂਜੀ, ਤੇ ਇਹ ਦੇਖੋ ਜੀ, ਜਿਹੜਾ ਪਿੰਡ ਦੀ ਗੱਲ ਕਰਿਆ ਜਾਏ ਵੀਰ, ਇਹ ਜਿਹੜੇ ਲਿਆ ਇਹਨਾਂ ਨੇ ਸਟੈਪ, ਇਹ ਅਠਾਰਾਂ ਸੌ ਬਿਆਸੀ ਸ਼ਾਇਦ ਇਹ ਨਹਿਰ 'ਚ ਪਾਣੀ ਛੱਡਿਆ ਗਿਆ, ਇੱਕ ਸੌ ਤਰਤਾਲੀ ਸਾਲ ਲਗਭਗ ਹੋ ਗਏ ਹੁਣ। ਤੇ ਇਹ ਟੁੱਟਣ ਦੀ ਗੱਲ ਕਰਦੇ ਅਸੀਂ ਤਾਂ ਅਸੀਂ ਤਾਂ ਦੇਖੋ ਜੀ, ਅਸੀਂ ਤਾਂ ਜਿਹੜਾ ਉਦਣ ਧਰਨੇ ਲਾਏ ਦੋ ਦਿਨ ਦੋਰਾਹੇ ਦੇ ਪੁਲ ਤੇ, ਤੇ ਅਸੀਂ ਕੰਢੇ ਵੀ ਨਹੀਂ ਪੱਕੇ ਹੋਣ ਦੇ ਰਹੇ ਸੀ ਕਿ ਅਸੀਂ ਕੰਢੇ ਵੀ ਨਹੀਂ ਪੱਕੇ ਹੋਣ ਦੇਣੇ, ਕਿਉਂਕਿ ਉਹਦਾ ਰੀਚਾਰਜ ਦਾ ਜਿਹੜਾ ਜਿੰਨੇ ਪਾਣੀ ਦੇ ਨਾਲ ਕੰਟੈਕਟ ਹੁੰਦਾ ਪਾਣੀ ਦਾ ਜਿੰਨੇ ਸਰਫੇਸ ਨਾਲ, ਤੇ ਉਹਨੇ ਘਟ ਜਾਣਾ ਵਾ। ਤੇ ਪਰ ਇਹਨਾਂ ਨੇ ਅਸੀਂ ਇਹਨਾਂ ਨੇ ਇਹ ਕਹਿੰਦੇ ਨਹੀਂ ਨਹਿਰ ਟੁੱਟ ਜੂਗੀ। ਡੇਢ ਸੌ ਸਾਲ ਹੋ ਗਿਆ ਨਹਿਰ ਅੱਜ ਤੱਕ ਨਹੀਂ ਟੁੱਟੀ। ਤੇ ਨਹਿਰ ਨੇ ਆਪਣਾ ਇੱਕ ਜੀ ਆਪਣਾ ਟੈਸਟ ਵੀ ਦਿੱਤਾ ਇਹਨੇ ਕਿ ਮੈਂ ਨਹੀਂ ਟੁੱਟਣ। ਜਦੋਂ ਆਹ ਪਿਛਲੇ ਸਾਲ ਕਮਾਲਪੁਰ ਦੀ ਨਦੀ ਟੁੱਟ ਕੇ ਇਹਦੇ ਵਿੱਚ ਪਈ ਤਾਂ ਕਹਿਣਾ ਸੀ ਕਿ ਇਹਦੇ ਵਿੱਚ ਬਾਈ ਸੌ ਕਿਊਸਿਕ, ਬਾਈ ਹਜ਼ਾਰ ਕਿਊਸਿਕ ਪਾਣੀ ਚੱਲਿਆ ਵਾ, ਜਦ ਕਿ ਇਹਦੀ ਹੁਣ ਬਾਰਾਂ, ਇਹਨੇ ਡਬਲ ਤੇ ਇਹਨੇ ਟੈਸਟ ਦਿੱਤਾ ਮੈਂ ਨਹੀਂ ਟੁੱਟਣ ਵਾਲੀ ਛੇਤੀ। ਜੇ ਕਿਤੇ ਮਾੜੀ ਜਿਹਾ ਪਾਣੀ ਉਛਲਿਆ ਦੋਰਾਹੇ ਦੇ ਕੋਲ ਤਾਂ ਉਹ ਉੱਥੇ ਜਿਹੜਾ ਬਰਮ ਹੁੰਦੇ ਨੇ, ਉਹ ਫੌਜੀਆਂ ਦੇ ਪ੍ਰੈਕਟਿਸ ਕਰਨ ਦੇ ਨਾਲ ਥੋੜ੍ਹਾ ਨੀਵੇਂ ਸੀ ਉਹ। ਬਾਕੀ ਪਿੰਡ ਵਾਸੀਆਂ ਨੇ, ਸਾਡੇ ਪਿੰਡ ਵੀ ਇੱਕਦਮ ਪਾਣੀ ਕਿਨਾਰਿਆਂ ਤੇ ਬਿਲਕੁਲ ਆਇਆ ਕਈ ਜਗ੍ਹਾ ਤੇ। ਸਾਡਾ ਪਿੰਡ ਸਾਰਾ ਜਾਗਰੂਕ ਸੀ, ਆਪਣੀਆਂ ਬੋਰੀਆਂ ਲੈ ਕੇ ਅਸੀਂ ਜਦੇ ਬੰਦ ਕੀਤਾ। ਇਸ ਲਈ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ ਕਿ ਨਹਿਰ ਟੁੱਟ ਜੂਗੀ, ਤੇ ਜੇ ਕਦੇ ਇਹੋ ਜਿਹਾ ਕੋਈ ਖਤਰਾ ਹੁੰਦਾ ਤੇ ਅਚਾਨਕ ਤਾਂ ਨਹੀਂ ਟੁੱਟੂ, ਥੋੜ੍ਹਾ ਥੋੜ੍ਹਾ ਪਾਣੀ ਵਧੂਗਾ, ਫਿਰ ਅਲਰਟ ਕਰੋ ਤੁਸੀਂ, ਅਸੀਂ ਆਪੇ ਪਿੰਡ ਵਾਲੇ ਵੀ ਉਹਨੂੰ ਬੰਦ ਕਰਾਵਾਂਗੇ।
ਇਹ ਤਾਂ ਕਹਿੰਦੇ ਖੇਤਾਂ ਤੱਕ ਪਹੁੰਚਾਉਣਾ ਜੀ ਪਾਣੀ ਲੋਕਾਂ ਦੇ, ਤਾਂ ਕਰਕੇ ਕਰ ਰਹੇ ਹਾਂ ਜੀ।
ਨਹੀਂ, ਲੈ ਕੇ ਜਾਓ, ਪਰ ਸਾਡਾ ਸਾਡਾ ਰੀਚਾਰਜਿੰਗ ਦਾ ਬੰਦ ਕਰਕੇ ਸਾਨੂੰ ਭੁੱਖੇ ਮਾਰ ਕੇ ਕਿਸੇ ਹੋਰ ਨੂੰ ਪਹੁੰਚਾਉਣਾ, ਇਹ ਵੀ ਗਲਤ ਨਹੀਂ ਆ। ਸਾਨੂੰ ਵੀ ਸਾਡਾ ਰੀਚਾਰਜਿੰਗ ਪੋਰਸ਼ਨ ਤਾਂ ਚਾਰਜ ਹੋਣ ਦਿਓ ਨਾ, ਸਾਡਾ ਏਰੀਆ ਤਾਂ ਹੋਣ ਦੇਵੋ। ਸਾਡਾ ਰੀਚਾਰਜ ਤੁਸੀਂ ਬੰਦ ਕਰ ਦੋਗੇ, ਕੱਲ੍ਹ ਨੂੰ ਬੈੱਡ ਪੱਕਾ ਕਰੋਗੇ, ਅੱਜ ਤੁਸੀਂ ਕਹਿੰਦੇ ਹੋ ਕਿਨਾਰੇ ਪੱਕੇ ਹੋ ਰਹੇ ਆ। ਇਸ ਲਈ ਅਸੀਂ ਬਾਕੀ ਰਹੀ ਬਾਕੀ ਰਹੀ ਪਾਣੀ ਦੀ ਗੱਲ, ਜਿਹੜੀ ਪ੍ਰਦੂਸ਼ਣ ਦੀ, ਜਿਵੇਂ ਵਾਤਾਵਰਨ ਦੀ, ਖਾਲੀ ਵਾਤਾਵਰਨ ਆਪਣਾ ਉੱਪਰ ਨਾਲ ਨਹੀਂ ਹੈ। ਹੁਣ ਇਹ ਜਿਹੜਾ ਫੈਕਟਰੀਆਂ ਥੱਲੇ ਪਾਣੀ ਪਾਉਂਦੀਆਂ ਨੇ, ਉਹ ਸਾਡਾ ਸਾਡਾ ਪਾਣੀ ਵੀ ਤਾਂ ਪ੍ਰਦੂਸ਼ਿਤ ਹੁੰਦਾ ਜੀ।
ਕਿਤੇ ਇਹ ਤਾਂ ਨਹੀਂ ਹੈ ਜੀ ਬਈ ਬਈ ਖਨੌਰੀ 'ਚ ਬੋਰਡ ਨੇ ਮੋਰਚਾ ਲੱਗਿਆ ਹੋਇਆ, ਉੱਧਰ ਸਾਰਿਆਂ ਦਾ ਧਿਆਨ ਜੀ ਇੱਧਰ ਚੱਕ ਦੋ, ਇਹ ਕੰਮ ਤਾਂ ਨਹੀਂ ਹੋ ਰਿਹਾ?
ਉਹ ਦੋਰਾਹੇ ਵਾਲਾ ਮੋਰਚਾ ਜੀ ਇੱਥੇ ਬਹੁਤ ਬਹੁਤ ਦੁਨੀਆ ਹੋਣੀ ਸੀਗੀ ਸਾਡਾ ਉੱਥੇ ਪੂਰਾ। ਅਸੀਂ ਹੁਣ ਅਸੀਂ ਮੈਂ ਪਰਸੋਂ ਅਸੀਂ ਆਏ ਹਾਂ ਉੱਥੇ ਤਿੰਨ ਚਾਰ ਦਿਨਾਂ ਤੇ, ਕੱਲ੍ਹ ਫੇਰ ਬੁਲਾ ਸੀ, ਕੱਲ੍ਹ ਇੱਕ ਸੌ ਗਿਆਰਾਂ ਬੰਦੇ ਫਿਰ ਉੱਥੇ ਮਰਨ ਵਰਤ ਤੇ ਬੈਠੇ ਨੇ। ਸਾਨੂੰ ਵੀ ਕਾਲ ਆਈ ਸੀ ਕਿ ਬਈ ਲੈ ਪਹੁੰਚੋ ਪਹੁੰਚੋ, ਪਰ ਅਸੀਂ ਕੀ ਜਾ ਰਹੇ ਸੀ, ਕੱਲ੍ਹ ਹੀ ਪਹੁੰਚੇ ਹਾਂ ਤੇ ਫਿਰ ਇੱਕ ਦੋ ਦਿਨਾਂ ਵਿੱਚ ਅੱਜ ਕੱਲ੍ਹ 'ਚ ਹੀ ਫਿਰ ਜਾਵਾਂਗੇ ਉੱਥੇ ਜੀ। ਉਹ ਹੋ ਹੋ ਸਕਦਾ ਇਹੀ ਕਾਰਨ ਹੋਣ ਉਹਨਾਂ ਦੇ ਕਿ ਹੁਣ ਕਿਸਾਨ ਉੱਧਰ ਬਿਜ਼ੀ ਨੇ ਤੇ ਇਹਨਾਂ ਦਿਨਾਂ 'ਚ ਆਹ ਕੰਮ ਕਰ ਲਓ।
ਤਾਂ ਬਿਲਕੁਲ, ਤਾਂ ਇੱਕ ਵੱਡੇ ਪੱਧਰ ਤੇ ਜਿਹੜੀ ਆ ਲਹਿਰ ਬਣਨੀ ਸ਼ੁਰੂ ਹੋ ਗਈ ਹੈ। ਲੋਕਾਂ ਨੂੰ ਇਹਦੇ ਵਿੱਚ ਜ਼ਰੂਰ ਸਾਥ ਦੇਣਾ ਚਾਹੀਦਾ, ਕਿਉਂਕਿ ਉਸ ਜੰਗਲ ਦਾ ਉਜਾੜਾ ਹੋ ਰਿਹਾ ਜਿੱਥੋਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਛੀਵਾੜੇ ਦੇ ਜਿਨ੍ਹਾਂ ਜੰਗਲਾਂ ਦੇ ਵਿੱਚ ਜ਼ਿਕਰ ਆਉਂਦਾ ਵੀ ਗੁਜ਼ਰੇ, ਤਾਂ ਉਹ ਇਹ ਜੰਗਲ ਹੈ ਜਿਨ੍ਹਾਂ ਦਾ ਉਜਾੜਾ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਲੋਕਾਂ ਨੂੰ ਜ਼ਰੂਰ ਜਾਗਰੂਕ ਹੋਣਾ ਚਾਹੀਦਾ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.